ਨੂਣ ਤੇ ਖੰਡ ਇੱਕ ਮਿੰਟ ਇਹਦੇ ਕੋਲੇ ਹੀ ਪਈ ਐ, ਟੈਂਕੀ ਦੇ ਕੋਲੇ ਜਮਾ ਦੇ ਬਾਈ। ਨੂਨ ਨੂਣ ਤੇ ਖੰਡ ਬਾਈ।
ਦੀਆਂ ਨਿਊਜ਼ਨਾਂ ਦੇਖ ਕੇ ਵੱਡੀਆਂ।
ਹਾਂ, ਇਹ ਦੇਖ ਉਹਨਾਂ ਮਤਲਬ ਵੀ ਵੱਢਣ ਵਾਲੀ ਸੀ ਸਾਰਾ ਸਮਾਨ ਉਹਨਾਂ ਕੋਲੇ ਹਨਾ, ਉਹਨਾਂ ਨੂੰ
ਧੂਆਂ ਕਰਕੇ ਉਹਨਾਂ ਨੇ ਬੰਦਿਆਂ ਨੇ ਤੇ ਮੁੜ ਕੇ ਫਿਰ ਫਿਰ ਅਟੈਕ ਕਰਿਆ ਇੱਥੇ, ਤੇ ਉਹ ਜੋ ਅਟੈਕ ਕਰਕੇ ਧੂਆਂ ਸੀਗਾ, ਦਿਸਿਆ ਹੈ ਨਹੀਂ ਇੱਥੇ ਲੋਕਾਂ ਨੂੰ।
ਹਾਂ।
ਇੱਕ ਅਚਨਚੇਤ ਬੈਠੇ ਹੁਣ ਸਾਰੇ ਗੋਲੇ ਹੋਣ, ਸਾਰੇ ਭੱਜ ਗਏ ਮਗਰ ਨੂੰ, ਫਿਰ ਥਾਂ ਖੁੱਲਾ ਹੋ ਗਿਆ ਜਾ ਕੇ।
ਹੂੰ
ਚਾਲੀ ਤੋਂ ਪੰਤਾਲੀ ਟਰੈਕਟਰਾਂ ਦਾ ਨੁਕਸਾਨ ਕਰ ਕਾਰਾਂ ਦਾ।
ਫਿਰ ਉਹਨਾਂ ਨੇ ਨੁਕਸਾਨ ਕਰਿਆ ਉਹਨਾਂ ਨੇ। ਅੱਛਾ, ਜਿਹੜੇ ਜਿਹੜੇ ਉਹ ਸੀ ਉਹ ਆਪ ਤਾਂ ਪਰੇ ਲੰਘ ਗਏ।
ਅੱਜ ਬਾਈ ਫਰਵਰੀ ਦੀ ਸਵੇਰ ਤੇ ਸਾਡੇ ਸਾਰੇ ਕਿਸਾਨ ਵੀਰ ਆ ਰਹੇ ਨੇ, ਪਰ ਇੱਕ ਗੱਲ ਕਲੀਅਰ ਹੋ ਗਈ ਵੀ ਜਿਹੜੇ ਨਾ ਬੰਦੇ ਐਵੇਂ ਬਿਨਾ ਚੰਬਲਾਉਟ ਵਾਲੇ ਸਿਸਟਮ ਤੇ ਫਿਰਦੇ ਦੀ ਹਨਾ, ਕੱਲੇ ਚੰਬਲਾਉਟ ਵਾਲੇ ਉਸ ਤੇ ਜੱਗੀ ਹਨਾ,
ਉਹ ਬਾਈ ਬਾਗੇ ਜਿਹੜੇ ਅਸਲ ਯੋਧੇ ਨੇ ਨਾ, ਜਿਹੜੇ ਨੇ ਜੰਗ ਜਿੱਤਣ ਦੀ ਲਾ ਲਓ, ਸੰਘਰਸ਼ ਜਿੱਤਣ ਦੀ ਮਨੋਕਾਮਨਾ, ਉਹੀ ਬੰਦੇ ਰਹਿ ਗਏ ਉਰੇ।
ਹਾਂ ਬਿਲਕੁਲ ਜੀ। ਹੋਰ ਬਾਈ ਜੀ ਚੜ੍ਹਦੀ ਕਲਾ? ਬਾਈ ਇੱਕ ਗੱਲ ਮੰਨਦੇ ਹੋ? ਆਜੋ ਇੱਧਰ ਨੂੰ ਆਜੋ। ਵੀ ਜਿਹੜਾ ਕੋਈ ਚੰਬਲਾਉਟ ਵਾਲਾ ਕੰਮ ਤੀ, ਹੁੱਲੜਬਾਜੀ ਵਾਲਾ ਕੰਮ ਤੀ, ਉਹਦਾ ਤੁਸੀਂ ਦੇਖ ਲਓ ਸਭ ਭਾਗ ਬੋਗੇ।
ਉਹ ਬਾਈ ਪਿੱਛੇ ਦਸ ਕਿਲੋਮੀਟਰ ਪਿੱਛੇ ਜਾ ਕੇ ਸੁੱਤੇ ਆ ਉਹ ਰਾਤ, ਠੀਕ ਹੈ ਨਾ?
ਠੀਕ ਹੈ,
ਜਿਨ੍ਹਾਂ ਨੂੰ ਪਤਾ, ਜਿਹੜੇ ਇੱਥੇ ਮੂਹਰੇ ਖੜੇ ਉਹਨਾਂ ਨੂੰ ਪੁੱਛ ਕੇ ਦੇਖ।
ਹਾਂ
ਸਾਡੇ ਪਿੰਡੋਂ ਟਰੈਕਟਰ ਦੂਜੇ ਨੰਬਰ ਤੇ ਮੈਂ ਟਰੈਕਟਰ ਖੜਾ ਭੰਨਿਆ ਖੜਾ ਗਾ, ਉਹਨੂੰ ਤੇਰਾਂ ਤਰੀਕ ਦਾ ਆਇਆ ਬਾਈ, ਮਹੀਨਾ ਹੋ ਗਿਆ ਉਹਨੂੰ, ਠੀਕ ਹੈ ਨਾ?
ਠੀਕ ਹੈ ਬਾਈ।
ਜਿਹੜੇ ਤਾਂ ਦੋ ਘੰਟੇ ਚਮਲੋਟ ਕਰਨ ਆਏ ਬਸ ਕਰਕੇ ਮਗਰੋਂ ਪੰਜ ਛੇ ਕਿਲੋਮੀਟਰ ਪਿੱਛੇ ਜਾ ਕੇ ਸੁੱਤੇ ਨੇ। ਅਸੀਂ ਉਹ ਟਰੈਕਟਰਾਂ ਦੇ ਵਿੱਚ ਸੌਂਦੇ ਆ ਨਾ, ਸਾਨੂੰ ਪਤਾ ਕਿਵੇਂ ਨੀਂਦ ਆਉਂਦੀ ਆ ਰਾਤ ਨੂੰ।
ਹਾਂ ਬਿਲਕੁਲ ਬਾਈ ਬਿਲਕੁਲ। ਉੱਥੇ ਉਹ ਟੇਢਾ ਕਰਕੇ ਟਰੈਕਟਰ ਤੁਹਾਡੇ ਵਾਲਾ ਲਾਇਆ ਪਿਆ ਸੀ ਬਾਈ ਉੱਥੇ।
ਮਾੜੀ ਜਿਹੀ ਕੋਈ ਲਾਈਟ ਵੀ ਆਉਂਦੀ ਆ। ਦੂਜੇ ਨੰਬਰ, ਹਾਂ ਬਾਈ, ਟਰੈਕਟਰ ਉੱਥੇ ਆਪਣੇ ਹੀ ਆ ਮੂਹਰੇ।
ਹਾਂ ਹਾਂ ਹਾਂ
ਮੂਹਰੋਂ ਇੱਕ ਟਰੈਕਟਰ ਛੱਡ ਕੇ ਦੂਜੇ ਨੰਬਰ ਟਰੈਕਟਰ ਸਾਡੇ ਪਿੰਡ ਦਾ ਖੜਾ, ਸਾਡਾ ਟਰੈਕਟਰ ਖੜਾ ਬਾਈ।
ਠੀਕ ਹੈ ਬਾਈ।
ਹਾਂ, ਮਹਿੰਦਰਾ ਟਰੈਕਟਰ।
ਤਾਂ ਹੀ ਅਸੀਂ ਉਹੀ ਗੱਲਾਂ ਕਰਦੇ ਹਾਂ ਤੇ ਮੈਂ ਤੇ ਆ ਬਾਈ ਮਹਾਂ ਵੀ ਮਾਂ ਜਿਹੜੇ ਉੱਥੇ ਜਾ ਕੇ ਲੀਡਰਾਂ ਨੂੰ ਬੱਤੀਆਂ ਲਾਈ ਜਾਂਦੀ ਵੀ ਚਲੋ ਤੁਸੀਂ ਡਰਦੇ ਹੋ, ਤੁਸੀਂ ਬਕਿਆਊ ਹੋ, ਤੁਸੀਂ ਆਂਗੇ।
ਹਾਂ, ਉਹ ਚਮਲੋਟ ਵਾਲਾ ਕੋਈ ਬੰਦਾ ਨਹੀਂ ਬਾਈ, ਪੱਕੇ ਬੰਦੇ ਰਹਿ ਗਏ ਮੂਹਰੇ ਜਿਹੜੇ ਪੱਕੇ ਨੇ। ਹਾਂ ਹਾਂ ਹਾਂ, ਉਹ ਐਵੇਂ ਬਸ
ਹੁਣ ਤੂੰ ਐ ਲਾਲਾ ਕੱਲ ਰਾਤ ਦਾ ਉੱਥੇ ਕੱਲ ਸ਼ਾਮ ਦਾ ਹੀ ਮੰਨ ਲਾ ਕੋਈ ਨਹੀਂ ਦਿਖਿਆ ਬਾਈ।
ਕੋਈ ਨਹੀਂ ਬਾਈ ਸਾਹਿਬ, ਉਹ ਭੱਜ ਗਏ ਬਸ ਜਦੋਂ ਕੰਮ ਹੋ ਗਿਆ।
ਜਿਹੜੇ ਬੜੇ ਰੇਸਾਂ ਦਿੰਦੇ ਸੀਗੇ
ਹੁਣ ਉੱਥੇ ਪੱਕੇ ਬੰਦੇ ਰਹਿ ਗਏ ਬਾਈ।
ਹਾਂ
ਟਰੈਕਟਰਾਂ ਦੀਆਂ, ਸਭ ਨਿਕਲ ਗਏ।
ਉਹ ਬਸ ਚਾਵਣ ਪੁਣੇ ਵਾਲਾ ਕੰਮ, ਟਰੈਕਟਰਾਂ ਦੀਆਂ ਰੇਸਾਂ, ਡੈਕ ਲਾਏ ਨੇ, ਬੁਰੇ ਹਾਲ ਬਸ।
ਕੋਈ ਨਹੀਂ ਅੱਜ ਮੋਟਰਸਾਈਕਲ ਤੇ ਦਿਸਿਆ ਇੱਥੇ ਅੱਜ।
ਉਹ ਕੰਮ ਵੀ ਚਮਲੋਟ ਉਂਗਲਾਂ ਲਾਈ ਜਾਣੀਆਂ, ਜਿਵੇਂ ਨਵੇਂ ਮੁੰਡੇ ਖੂਨ ਖੋਲ ਉੱਠਦਾ ਬਸ, ਉੱਤੇ ਨੁਕਸਾਨ ਕਰਾ ਕੇ ਹੋ ਗਏ।
ਸਹੀ ਗੱਲ ਆ ਬਾਈ ਬਿਲਕੁਲ। ਹੁਣ ਦੇਖ ਲਓ ਬਾਈ ਉਹੀ
ਇਹ ਆ ਵੀ ਆਗੂਆਂ ਮਗਰ ਲੱਗਣਾ ਚਾਹੀਦਾ, ਸਿਆਣੇ ਬਜ਼ੁਰਗ ਆਪਣੇ ਇੰਨੇ ਕੁ ਆਗੂ ਨੇ, ਉਹਨਾਂ ਦੀ ਗੱਲਾਂ ਮੰਨੋ ਬਾਈ, ਉਹਨਾਂ ਦੇ ਮਗਰ ਲੱਗੋ, ਉਹਨਾਂ ਦਾ ਤਜਰਬਾ ਬਾਈ।
ਬਿਲਕੁਲ ਤਜਰਬਾ। ਹਾਂ
ਜਿਵੇਂ ਉਹ ਕਹਿੰਦੇ ਨੇ ਸ਼ਾਂਤਮਈ ਜਾਂ ਕੁਝ ਵੀ ਜੋ ਵੀ ਗੱਲਬਾਤ ਆ, ਉਹਨਾਂ ਦੇ ਨਾਲ ਰਲ ਕੇ ਚੱਲੋ।
ਬਿਲਕੁਲ ਬਾਈ।
ਹਾਂ
ਕੱਲ ਜਦੋਂ ਬਾਈ ਫਿਰ ਟਰਾਲੀਆਂ ਦਾ ਨੁਕਸਾਨ ਹੋਇਆ, ਜਿਵੇਂ ਤੁਹਾਡੇ ਵਾਲਾ ਟਰੈਕਟਰ ਵੀ ਤੁਸੀਂ ਦੱਸਦੇ ਵੀ ਨੁਕਸਾਨ ਕਰਤਾ ਉਹਦਾ ਹਨਾ, ਤੇ ਉਦੋਂ ਆਪਣੀ ਟਰਾਲੀ ਦੇ ਵਿੱਚ ਕੋਈ ਬੈਠੇ ਵੀ ਸੀ, ਆਪਣੇ ਕਿਸਾਨ ਵੀਰ ਵੀ ਬੈਠੇ ਸੀਗੇ,
ਹਾਂ, ਅਸੀਂ ਤਾਂ ਆਲੇ ਦੁਆਲੇ ਸੀਗੇ ਯਾਰ ਬਾਈ, ਜਿਵੇਂ ਮੰਨ ਕੇ ਚੱਲ ਫਿਰਦੇ ਸੀ ਸਾਰੇ ਹੀ, ਪਿੱਛੇ ਫਿਰਦੇ ਸੀਗੇ ਵੀ ਉਹ ਤੇ ਸਾਰੇ ਆਸੇ ਪਾਸੇ ਹੀ ਫਿਰਦੇ ਸੀਗੇ ਬਾਈ।
ਕੋਈ ਬਜ਼ੁਰਗ ਤਾਂ ਨਹੀਂ ਸੀਗੇ ਵਿੱਚ, ਕੋਈ ਆਏ ਤਾਂ ਨਹੀਂ ਸੀਗੇ? ਠੀਕ ਹੈ ਨਾ। ਮਹਾ ਵਿੱਚ ਕਹਿੰਦੇ ਬਾਈ ਜਿਵੇਂ ਹਾਂ ਮੈਂ ਜਿਵੇਂ ਕਹਿੰਦੇ ਵੀ ਟਰਾਲੀਆਂ ਦੇ ਵਿੱਚੋਂ ਵੀ ਕੱਢ ਕੇ ਕੁੱਟੇ ਬੰਦੇ ਵਿੱਚ ਵੀ ਬਜ਼ੁਰਗ ਬਜ਼ੁਰਗ
ਜਦੋਂ ਉਹਨਾਂ ਧੂਆਂ ਧਾਵਾਂ ਕੀਤਾ ਉਹਨਾਂ ਨੇ, ਦੂਰ ਹੋ ਗਏ ਲੋਕ, ਉਦੋਂ ਬਾਅਦ ਚ ਉਹਨਾਂ ਨੇ ਭੰਨੇ ਟਰੈਕਟਰ।
ਉਹ ਕੁਛ ਸੀਗੇ ਜੀ।
ਆਪਣੇ ਸੀਗੇ।
ਉਹ ਕੁਛ ਜਿਹੜੇ ਮੂਹਰੇ ਹੁੱਲੜਬਾਜ਼ ਵਗੈਰਾ ਸੀ ਨਾ, ਉਹ ਕੁਛ ਮੰਨ ਕੇ ਚੱਲ ਜਾਂ ਕੁਛ ਮੂਹਰੇ ਲੋਕ ਨੇੜੇ ਸੀਗੇ, ਉਹਨਾਂ ਲੈ ਕੇ ਵੀ ਗਏ।
ਹਾਂ ਕਿਉਂ ਉਹ ਵੀ ਨਾ ਬਾਈ ਕੁਛ ਮੁੰਡਿਆਂ ਕੋਲੇ ਵੀਡੀਓ ਨੇ, ਮੰਨ ਲਾ ਸ਼ਾਇਦ ਤੁਹਾਡੇ ਧਿਆਨ 'ਚ ਨਾ ਹੋਵੇ ਇਹ ਗੱਲ।
ਹਾਂ
ਬਿਲਕੁਲ। ਕਿਉਂ ਬਾਈ ਉਹਨਾਂ ਦਾ ਕਹਿੰਦੇ ਨੇ, ਕਹਿੰਦੇ ਵੀ ਟਰਾਲੀਆਂ 'ਚ ਜਿਹੜੇ ਬਜ਼ੁਰਗ ਨੇ ਮੰਨ ਲਾ ਬੈਠੇ ਨੇ ਵੀ ਉਹਨਾਂ ਨੂੰ ਕੱਢ ਕੇ ਮੂਹਰਲੀਆਂ ਟਰਾਲੀਆਂ 'ਚ ਉਹ ਕਰਿਆ।
ਹਾਂਜੀ ਬਾਈ ਜੀ, ਵਿੱਚ ਬੈਠੇ ਸੀਗੇ ਬਜ਼ੁਰਗ, ਉਹਨਾਂ ਨੂੰ ਟਰਾਲੀਆਂ ਚੋਂ ਕੱਢ ਕੇ ਉਹਨਾਂ ਨੂੰ ਕੁੱਟਿਆ ਵਾ, ਵਿੱਚੋਂ ਇੱਕ ਦੋ ਬਜ਼ੁਰਗਾਂ ਨੂੰ ਨਾਲ ਵੀ ਲੈ ਕੇ ਗਏ ਆ ਪਾਰ।
ਅੱਛਾ।
ਹਾਂਜੀ।
ਕਈ ਬੰਦਿਆਂ ਨੂੰ ਨਾਲ ਲੈ ਗਏ ਉਦੋਂ ਪਹਿਲਾਂ ਵੀ, ਕਈ ਮੁੰਡੇ ਨੇ ਜਿਹੜੇ ਉਹ ਜ਼ਖਮੀ ਕਰਕੇ ਹਨਾ।
ਹਾਂਜੀ, ਉਦੋਂ ਪਹਿਲਾਂ ਵੀ ਕਈ ਬੰਦਿਆਂ ਨੂੰ ਨਾਲ ਲੈ ਗਏ ਆ ਜੀ।
ਹਾਂ,
ਬਾਕੀ ਬਾਤ ਨਾ ਬਾਈ, ਜਮਾ ਉਹ ਬਿਨਾਂ ਵਰਦੀਆਂ ਤੋਂ ਸੀ ਜਿਹੜੇ ਬੰਦੇ ਨੇ ਆ ਕੇ ਟਰੈਕਟਰ ਭੰਨੇ ਨੇਗੇ।
ਠੀਕ ਹੈ।
ਹਾਂ, ਉਹ ਉਹਨਾਂ ਨੇ ਛੱਡੇ ਨੇਗੇ ਉਧਰੋਂ, ਤੇ ਉਹਨਾਂ ਨੂੰ ਵਿੱਚ ਬੰਦਿਆਂ ਨੇ ਸਵਾਲ ਕੀਤਾ, ਕਹਿੰਦੇ ਵੀ ਤੁਸੀਂ ਬਿਨਾਂ ਵਰਦੀ ਤੋਂ ਆਗੇ, ਕਹਿੰਦੇ ਸਾਨੂੰ ਸਰਕਾਰ ਦੀ ਸਪੋਰਟ ਆ, ਸਾਨੂੰ ਕਹਿੰਦਾ ਵਰਦੀ ਪਾਉਣ ਦੀ ਕੀ ਲੋੜ ਹੈ।
ਅੱਛਾ।
ਇਹ ਗੱਲਾਂ ਕਹਿ ਕੇ ਗਏ ਨੇਗੇ।
ਉਹਨਾਂ ਨੇ ਰੈਡੀਏਟਰਾਂ ਦੇ ਪੈਪ ਤੱਕ ਵੀ ਵੱਢੇ ਨੇ ਯਾਰ ਬਾਈ।
ਬਿਲਕੁਲ ਬਾਈ, ਬਿਲਕੁਲ।
ਰੈਡੀਏਟਰਾਂ ਦੇ ਪੈਪ ਆਮ ਹੁਣ ਮੰਨ ਕੇ ਮੁਲਾਜ਼ਮ ਬੰਦਾ ਤੁਰਿਆ ਆਉਂਦਾ, ਡੰਡਾ ਮਾਰ ਜੂਗਾ, ਭੰਨ ਜੂ, ਲਾਈਟ ਭੰਨ ਜੂਗਾ। ਰੈਡੀਏਟਰਾਂ ਦੇ ਪੈਪ, ਡੀਜ਼ਲ ਪੰਪ ਵਾਲੇ ਪੈਪ, ਡੀਜ਼ਲ ਟੈਂਕੀਆਂ ਨਾਲ ਪੈਪ, ਉਹ ਉਹ ਪੱਕੇ ਮੰਨ ਕੇ ਜਿਹੜੇ ਬੰਦਿਆਂ ਨੂੰ ਨੌਲੇਜ ਆ, ਉਹ ਬੰਦਾ ਬੰਦਿਆਂ ਨੇ ਭੰਨੇ ਆ ਬਾਈ ਟਰੈਕਟਰ ਉਹਨਾਂ ਨੇ।
ਨਾਲੇ ਕੋਈ ਵੀ ਗੱਲ ਹੈ ਸੁਖੀ, ਕੋਈ ਆਰਮੀ ਆ ਜਾਂ ਲਾ ਲਓ ਕੋਈ ਵੀ ਸੀ ਆਰ ਪੀ ਐਫ
ਹੂੰ
ਹਾਂ
ਹੈ, ਕੋਈ ਵੀ ਫੋਰਸ ਹੈ, ਚਾਹੇ ਪੰਜਾਬ ਦੀ ਲਾ ਲਓ ਚਾਹੇ ਹਰਿਆਣੇ ਦੀ, ਉਹ ਜਾਨੀ ਮਾਨੀ ਨੁਕਸਾਨ ਨਹੀਂ ਕਰਦੀ ਵੀਰੇ। ਕੋਈ ਕੋਈ ਸੰਦਾਂ ਦੀ ਲਾ ਲਾ, ਮਸ਼ੀਨਰੀ ਦਾ ਨੁਕਸਾਨ ਕਰਿਆ। ਉਹ ਸਾਰੇ ਆਰ ਐਸ ਐਸ ਦੇ ਬੰਦੇ ਸੀ ਜਿਨ੍ਹਾਂ ਨੇ ਨੁਕਸਾਨ ਕਰਿਆ। ਲਾ ਲਓ ਉਹ ਕੋਈ ਵੀ ਸਰਕਾਰ ਐ ਨਹੀਂ ਕਹਿੰਦੀ ਹਾਂ ਕਿ ਕੋਈ ਨੁਕਸਾਨ ਕਰੋ ਮਸ਼ੀਨਰੀ ਦੇ ਜਾਂ ਕੁਝ ਵੀ ਕਰੋ।
ਵੀ ਜਿਹੜੇ ਸਿਵਲ ਵਰਦੀ ਦੇ ਵਿੱਚ ਫਿਰਦੇ ਸੀ। ਹੂੰ, ਬਿਲਕੁਲ ਬਾਈ। ਹਾਂ ਬਾਈ, ਤੁਸੀਂ ਕੁਛ ਹੋਰ ਗੱਲਬਾਤ?
ਬਸ ਆਈ ਆ ਯਾਰ ਬਾਈ ਵੀ ਆਗੂਆਂ ਦੀ ਮੰਨੋ, ਬਸ ਉਹਨਾਂ ਦੀ ਸਹਿਮਤੀ ਨਾਲ ਚੱਲੋ।
ਬਿਲਕੁਲ ਬਾਈ, ਹਾਂ
ਫਿਰ ਵੀ ਇੰਨੇ ਇੰਨੇ ਸਾਲ ਹੋ ਗਏ, ਬਜ਼ੁਰਗ ਹੈਗੇ ਨੇ, ਉਹਨਾਂ ਦਾ ਤਜਰਬਾ ਬਾਈ, ਠੀਕ ਹੈ ਨਾ, ਆਪਣਾ ਗਰਮ ਖੂਨ ਆ, ਉਹਨਾਂ ਦੀ ਗੱਲ ਮੰਨੋ ਬਸ, ਅਸੀਂ ਤਾਂ ਇਹੀ ਗੱਲ ਕਹਿੰਦੇ ਆ ਬਾਈ।
ਬਿਲਕੁਲ ਬਾਈ, ਹੁੱਲੜਬਾਜ਼ੀ ਤੋਂ ਗੁਰੇਜ਼ ਕਰੋ ਹਨਾ। ਬਿਲਕੁਲ ਬਾਈ, ਬਿਲਕੁਲ ਜੀ। ਤੇ ਇਹ
ਤੇਲ ਤੇਲ ਸਾਫ਼ ਕਰ
ਤੇਲ ਸਾਫ਼ ਕਰਦੇ ਨੇ। ਇਹਦੇ ਵਿੱਚ ਬਾਈ ਕੀ ਚੀਜ਼ ਆਈ ਆ ਕੁਛ?
ਇਹਦੇ ਵਿੱਚ ਬਾਈ ਖੰਡ ਪਾ ਕੇ ਗਏ ਨੇਗੇ।
ਠੀਕ ਹੈ,
ਖੰਡ ਤੇ ਲੂਣ ਪਾਈ ਯਾਰ,
ਖੰਡ ਤੇ ਨੂਣ।
ਖੰਡ ਲੋਨ ਬਾਈ ਬਹੁਤ ਕੁਝ ਪਾ ਕੇ ਗਏ।
ਬਹੁਤ ਬਾਈ ਯਾਰ ਆਪਾਂ ਕਹੀਏ ਵੀ ਮਿੱਥ ਕੇ ਨੁਕਸਾਨ ਕਰਨਾ ਹਨਾ। ਬਿਲਕੁਲ ਬਾਈ, ਬਿਲਕੁਲ। ਤੇ ਆਹ ਸਵਰਾਜ ਦਾ ਵੀ, ਹਾਂ, ਲਾਈਟਾਂ ਭੰਤੀਆਂ ਬਾਈ ਇਹਦੀਆਂ।
ਲਾਈਟਾਂ ਪੰਨੀ
ਤੇ ਹੋਰ ਵੀ ਆਪਾਂ ਕਹੀਏ ਵੀ ਜਿਵੇਂ ਆਹ ਮਹਿੰਦਰਾ ਖੜਾਗਾ ਤੇ ਬਹੁਤ ਜ਼ਿਆਦਾ ਬਾਈ ਨੁਕਸਾਨ ਕੀਤਾ ਪਿਆ ਗਾ। ਤੇ ਆਹ ਅੱਠ ਸੌ ਪਚਵੰਜਾ ਦੀਆਂ ਲਾਈਟਾਂ ਲੂਟਾਂ ਬਾਈ ਸਾਰਾ ਆਪਾਂ ਕਹੀਏ ਕੁੱਲ ਮਿਲਾ ਕੇ। ਤੇ ਆਹ ਜਿਹੜੀ ਥੱਲੇ ਬਾਈ ਤੁਸੀਂ ਦੇਖਦੇ ਹੋ ਨਾ ਮਿੱਟੀ ਪਾਈ ਵੀ ਆ, ਇਹ ਸਾਰਾ ਟੈਂਕੀਆਂ ਦੇ ਵਿੱਚੋਂ ਬਾਈ ਤੇਲ ਕੱਢਿਆ ਪਿਆ ਹੈਗਾ ਪੂਰਾ ਫੁੱਲ ਬਾਈ। ਸਾਰੀਆਂ ਟੈਂਕੀਆਂ ਦੇ ਵਿੱਚ ਉਹ ਕਰਤੇ, ਟਾਇਰ ਵੀ ਪਰਲਾ ਦਾ ਜਿਵੇਂ ਉਹ ਕਰਤਾ। ਤੇ ਆਹ ਦੇਖ ਲਓ ਬਾਈ, ਤੇ ਆਹ ਚੀਜ਼ ਸਾਰੀ ਉਹ ਕਰਤੀ। ਤੇ ਆਹ ਤੇਲ ਹੀ ਤੇਲ ਹੋ ਗਿਆ ਤੇ ਉਹਨਾਂ ਨੂੰ ਐਂ ਸੀਗਾ ਵੀ ਉਰੇ ਕੋਈ ਅੱਗ ਉੱਗ ਲੱਗ ਜੇ ਆਪਦੇ ਆਪ ਜਾਂ ਕੋਈ ਹੋਰ ਸਿਸਟਮ ਹੋ ਜੇ। ਤੇ ਆ ਗਿਆ ਬਾਈ, ਆ ਗਿਆ। ਤੇ ਆਹ ਦੇਖ ਲਓ ਬਾਈ ਆਸਾ ਟਰੈਕਟਰ ਤੇ ਸਾਰੀਆਂ ਇਹਦੀਆਂ ਲਾਈਟਾਂ ਲੂਟਾਂ। ਤੇ ਇੱਧਰ ਦੇਖ ਲਓ ਬਾਈ ਨਿਊ ਹਾਲੈਂਡ ਜਮਾਂ ਨਵਾਂ ਟਰੈਕਟਰ ਆਗਾ ਤੇ ਸਾਰਾ ਕੁਝ ਭੰਨ ਗਏ ਬਾਈ ਯਾਰ ਬਹੁਤ।
ਉਹ ਗੱਦੇ ਉਧਰ ਦੇਖ ਗੱਦੇ।
ਹਾਂ, ਗੱਦੇ ਬਾਈ ਟਰਾਲੀਆਂ ਚੋਂ ਕੱਢ ਕੱਢ ਕੇ ਬਾਈ ਐਂ ਗੱਦੇ ਮਾਰੇ, ਦੇਖੋ ਦੇਖ ਲਓ ਬਾਈ ਜਿਹੜੇ ਕਿਸਾਨ ਗੱਦਿਆਂ ਦੇ ਕਿਸਾਨ ਸੌਂਦੇ ਹੁੰਦੇ ਸੀ, ਜਿਹੜੀਆਂ ਕੁਰਸੀਆਂ ਤੇ ਬਹਿੰਦੇ ਹੁੰਦੇ ਸੀਗੇ, ਆਹ ਦੇਖ ਲਓ ਬਾਈ ਕੁਰਸੀਆਂ ਦਾ ਕੀ ਹਾਲ ਕੀਤਾ। ਤੇ ਥੱਲੇ ਮੈਂ ਕਹਣਾ ਯਾਰ ਪੂਰਾ ਉਹਨਾਂ ਨੂੰ ਐਂ ਸੀਗਾ ਵੀ ਅੱਗ ਉੱਗ ਹੋ ਜੇ ਹਨਾ। ਠੀਕ ਹੈ। ਆਹ ਦੇਖ ਲਓ ਬਾਈ ਟਾਇਰ ਜਮਾ ਟੂਟੀਆਂ ਪੱਟ ਗਏ ਹਨਾ, ਜਮੀ ਉਹ ਕਰਕੇ ਟਾਇਰਾਂ ਦਾ ਇੰਨਾ ਨੁਕਸਾਨ ਕਰ ਗਏ ਬਾਈ।
ਆ ਸਾਰੇ ਪੈਪ ਵਾਲਾ ਵਾਲਾ ਕਿਹੜਾ
ਹਾਂ
ਟੁੱਟਦੀ ਨਹੀਂ ਯਾਰ, ਇੱਥੇ ਡਾਂਗ ਡਾਂਗ ਥੋੜਾ।
ਸਹੀ ਗੱਲ ਆ। ਕਾਹਦੇ ਵਾਲੀ ਤਾਰ ਆ ਬਾਈ ਇਹ? ਨਿਊਜ਼ਲ। ਹਾਂ ਹਾਂ ਬਾਈ, ਸਟੀਅਰਿੰਗ ਦਾ ਕਰ ਲਿਆ ਬਾਈ ਮੈਂ, ਸਟੀਅਰਿੰਗ ਦੇਖ ਲਓ ਬਾਈ ਜਮਾ। ਤੇ ਆਹ ਡੈਕ ਡੁੱਕ ਸਾਰਾ ਕੁਝ ਆਪਾਂ ਕਹੀ ਯਾਰ ਜਿਵੇਂ ਕਹਾੜੇ ਮਾਰਨ ਵਾਲਾ ਕੰਮ ਹੁੰਦਾ ਨਾ। ਆਹ ਬਾਈ ਲਾਲਾ ਤੂੰ ਜਿਹੜਾ ਵੱਜਿਆ ਪਿਆ, ਇਹ ਕੋਈ ਥੌੜਾ ਜਾਂ ਕੋਈ ਉਹੀ ਚੀਜ਼ ਵੱਜੀ ਵੀ ਹੈ ਕਹਾੜਾ ਹਨਾ?
ਡਾਂਗ ਨਾਲ ਤਾਂ ਟੁੱਟਦਾ ਹੀ।
ਅਸੀਂ ਤਾਂ ਕਹਿੰਦਾ ਡਾਂਗ ਨਾਲ ਤਾਂ ਇਹ ਟੁੱਟਦਾ ਹੀ ਨਹੀਂ ਹੈਗਾ ਬਾਈ। ਉਸ ਦਾ ਗੱਲ ਆ ਵੀ ਉਧਰ ਕਰਨ ਕੀ ਜਾਂਦੇ ਹੋਗੇ? ਉਹ ਇੰਨਾ ਨਹੀਂ ਸਿਆਪਾ ਛੇੜਿਆ ਯਾਰ, ਇਹੀ ਤਾਂ ਪੰਗਾ, ਇਹੀ ਤਾਂ ਪੰਗਾ ਪਾਉਂਦੇ ਆ।
ਪੰਗਾ ਪਾਉਣੀ ਹੋਰ ਕੀ।
ਉਹੀ ਤਾਂ ਗੱਲ ਹੈ ਬਾਈ, ਜੇ ਕੋਈ ਨਹੀਂ ਗੱਲ ਮੰਨਦਾ ਨਾ, ਜੇ ਕੋਈ ਇਹ ਤੋਂ ਬਾਅਦ ਹੁੱਲੜਬਾਜ਼ੀ ਵਾਲਾ ਕਰਦਾ, ਮੇਰੇ ਹਿਸਾਬ ਨਾਲ ਉਹਦੇ ਚਪੇੜਾਂ ਪੈਣ ਬਾਈ, ਹਨਾ? ਚਪੇੜਾਂ ਪੈਣ ਜੇ ਕੋਈ ਇਹ ਤੋਂ ਬਾਅਦ ਜ਼ਿਆਦੇ ਮੈਂ ਕਹਿਣਾ ਉਹ ਕਰਦਾ ਨਾ। ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਤਾਂ ਆਪਣੇ ਆਗੂ ਚੁੱਪ ਕਰਦੇ ਰਹੇ ਬਾਈ, ਜੇ ਕੋਈ ਹੁਣ ਹੁੱਲੜਬਾਜ਼ੀ ਵਾਲਾ ਕੰਮ ਕਰਦਾ ਉਹਨਾਂ ਦੇ ਚਪੇੜਾਂ ਪੈਣ ਬਾਈ। ਤੇ ਆਹ ਦੇਖ ਲਓ ਬਾਈ ਯਾਰ, ਟਰੈਕਟਰ ਇੰਨਾ ਨੁਕਸਾਨ ਕਰਕੇ। ਤੇ ਆਹ ਦੇਖ ਲਓ ਬਾਈ ਮੋਰ ਆਪਣੇ ਦਾ ਕੀ ਹਾਲ ਕਰਤਾ ਬਾਈ। ਪੋਸਟਰ ਆ ਜਿਹੜਾ ਬਾਈ, ਪੋਸਟਰ ਵੀ ਉਹ ਕਰਕੇ ਵੀ ਪੋਸਟਰ ਨੇ ਦੱਸੋ ਤੁਹਾਡਾ ਬਾਈ ਕੀ ਉਹ ਕੀਤਾ ਇਹ ਚ ਬਾਈ।
ਆਹ ਤੇ ਬਈ ਆਹ ਨੂਣ ਪਾਇਆ ਗਿਆ।
ਹਾਂ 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 ਆਹ ਦੇਖ ਸਕਦੇ ਹੋ ਬਾਈ, ਨੂਣ ਤੇ ਖੰਡ। ਇੱਕ ਮਿੰਟ, ਇਹਦੇ ਕੋਲੇ ਹੀ ਪਈ ਐ ਟੈਂਕੀ ਦੇ ਕੋਲੇ ਜਮਾ ਦੇ ਬਾਈ ਨੂਣ ਨੂਣ ਤੇ ਖੰਡ ਬਾਈ।
ਦੀਆਂ ਨਿਊਜ਼ਲਾਂ ਦੇਖ ਕੇ ਵੱਡੀਆਂ।
ਹਾਂ, ਇਹ ਦੇਖ ਉਹਨਾਂ ਮਤਲਬ ਵੀ ਵੱਢਣ ਵਾਲੀ ਸੀ ਸਾਰਾ ਸਮਾਨ ਉਹਨਾਂ ਕੋਲੇ ਹਨਾ, ਉਹਨਾਂ ਨੂੰ ਪਤਾ ਸੀਗਾ ਵੀ ਆਹ ਚੀਜ਼ਾਂ ਨਾਲ ਇਹ ਚੱਲਦਾ ਹਨਾ। ਹਾਂ, ਆਹ ਦੇਖ ਲਓ ਬਾਈ ਧਰਤੀ ਤੇ ਕਿਵੇਂ ਖੰਡ ਖਿੜੀ ਵੀ, ਆਪਣੀਆਂ ਟਰਾਲੀਆਂ ਦੇ ਵਿੱਚੋਂ ਖੰਡ ਚੱਕ ਕੇ ਆਪਾਂ ਨੂੰ ਹੀ ਉਹ ਕਰਤੀ ਬਾਈ। ਹਾਂ, ਆਹ ਦੇਖ ਲਓ ਬਾਈ।
ਅਰਜਨ ਬਿਲਕੁਲ ਭੰਨਤਾ ਬਾਈ, ਸ਼ੋਅ ਦੇਖੋ। ਕਰਤੂਤਾਂ ਕਰਨ ਜੋਗੀ ਹੈ ਜਾਂ ਮੁੰਡੇ ਮਾਰਨ ਜੋਗੀ ਆ।
ਆਹ ਦੇਖ ਲਓ ਬਾਈ ਯਾਰ, ਬਿਲਕੁਲ ਨੁਕਸਾਨ ਦੇਖ ਲਓ।
ਆਹ ਗੱਡੀ ਦਿਖਾ ਬਾਈ।
ਆਹ ਗੱਡੀ ਦੇਖ ਲਓ ਬਾਈ ਯਾਰ, ਮਹਾ ਜਮੀ ਆਪਾਂ ਕਹੀਏ ਬਾਈ ਖਤਮ ਕਰਤੀ ਯਾਰ।
ਗੁੰਡੇ ਦੇ ਬਾਈ ਗੁੰਡੇ।
ਜਮਾ ਬਾਈ ਯਾਰ, ਮੈਂ ਕਹਣਾ ਵੀ ਬਾਈ
ਆ ਇਹਦੀ ਬੈਟਰੀ ਵੀ ਲੈ ਕੇ ਬਾਈ ਲਾ ਕੇ।
ਆਹ ਗੱਡੀ ਦੀ ਬਾਈ।
ਹਾਂਜੀ ਹਾਂ।
ਉਹ ਆਪਣੇ ਬਾਈ ਕਿਸਾਨ ਆਗੂ ਉੱਥੇ ਪਹਿਰਾ ਦੇਈ ਜਾਂਦੇ ਨੇਗੇ ਬਿਲਕੁਲ। ਠੀਕ ਹੈ, ਹਾਂ ਉਹ ਪਾਣੀ ਵਾਲੀ ਟੈਂਕੀ ਪਲਟਾਤੀ ਬਾਈ ਉੱਥੇ, ਉਹ ਦੇਖ ਲਓ। ਨਹੀਂ ਨਹੀਂ ਬਿਲਕੁਲ ਬਾਈ, ਮੈਂ ਦਿਖਾਤੀ ਉਹ ਤੇ ਜ਼ੂਮ ਕਰਕੇ ਦਿਖਾਤਾ ਬਾਈ, ਬਿਲਕੁਲ ਬਾਈ। ਨਹੀਂ ਬਿਲਕੁਲ ਬਾਈ, ਹੁਣ ਉਹਦੇ ਬੰਦਿਆਂ ਨੇ ਪੱਕੀ ਡਿਊਟੀ ਲਾ ਲਈ ਹਨਾ।
ਸਤਿ ਸ਼੍ਰੀ ਅਕਾਲ।
ਵੀ ਉਹਨਾਂ ਦੇ ਵੱਸ ਕੇ ਭੇਜੇ ਆਪਣੇ ਤੇ ਗੱਲ।
ਬਿਲਕੁਲ ਬਾਈ ਬਿਲਕੁਲ। ਨਾ ਨਾ ਠੀਕ ਹੈ ਬਾਈ, ਠੀਕ ਹੈ,
ਬਹੁਤ ਨੁਕਸਾਨ ਭਾਰੀ ਹੋ ਗਿਆ ਯਾਰ ਆਪਣਾ ਕੱਲ। ਜੇ ਆਪਾਂ ਹੁਣ ਨਹੀਂ ਬੰਦੇ ਬਣਾਂਗੇ, ਬਣਾਂਗੇ ਕਦ?
ਬਿਲਕੁਲ ਜੀ ਬਿਲਕੁਲ।
ਪਰ ਮੈਂ ਇੱਕ ਗੱਲ ਕਹਿਣਾ, ਉਰੇ ਵੀਹ ਤੀਹ ਬੰਦੇ ਆਪਾਂ ਮੂਹਰੇ ਮੇਨ ਬੰਦੇ ਰਹੋ, ਬੱਚੇ ਗਾਹਾਂ ਨਹੀਂ ਆਉਣ ਦੇਣੇ।
ਹਾਂ
ਜੇ ਆਪਾਂ ਨੇ ਸਿਰਫ ਰੋਸ ਕਰਨਾ, ਰੋਸ ਕਰਕੇ ਆਪਾਂ ਨੂੰ ਸਰਕਾਰ ਨੂੰ ਰੋਸ ਹੀ ਦਿਖਾਉਣਾ, ਹੋਰ ਕੀ ਕਰਨਾ? ਆਪਾਂ ਫੇਰ ਵੀ ਬਹੁਤ ਤਕੜੇ ਆ ਯਾਰ, ਇੰਨਾ ਹਮੂਮ ਲਈ ਵੀ ਖੜੇ ਆ, ਪਰ ਜਿਹੜਾ ਨੁਕਸਾਨ ਆਪਾਂ ਤੋਂ ਜਰਿਆ ਨਹੀਂ ਜਾਂਦਾ,
ਸਹੀ ਗੱਲ ਆ ਜੀ, ਸਹੀ ਗੱਲ ਆ, ਸਹੀ ਗੱਲ ਆ ਬਾਈ। ਪੁੱਤ ਮਰਵਾਏ ਨਹੀਂ ਜਾਂਦੇ ਹੈਗੇ, ਘਰ ਦਾ ਚਿਰਾਗ ਚਿਰਾਗ ਬੁਝ ਗਿਆ ਘਰ ਦਾ, ਦੇਖ ਲਓ।
ਪੁੱਤ ਮਰਵਾਈ ਨਹੀਂ ਜਾਂਦੇ ਹਨ। ਹਾਂਜੀ ਹਾਂਜੀ, ਪਰ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਨਾਲ ਬਹੁਤ ਕੁਝ ਬਣਨਾ, ਪਰ ਆਪਾਂ ਜਾਗੋ, ਆਪਾਂ ਨੂੰ ਜਾਗਣ ਦੀ ਲੋੜ ਆ, ਇਕੱਠੇ ਰਹਿਣ ਦੀ ਲੋੜ ਆ। ਆਪਾਂ ਨੂੰ ਘਰੇ ਜਾ ਜਾ ਮਾਰਨਗੇ। ਇਹ ਆਰਐਸਐਸ ਦੇ ਬੰਦੇ ਨੇ ਜਿਹੜੇ ਮੋਦੀ ਨੇ ਨਵੀਂ ਫੌਜ ਤਿਆਰ ਕਰੀ ਆ, ਬਗੈਰ ਮਤਲਬ ਭਰਤੀ ਤੋਂ ਹੋਏ ਹੋਏ ਨੇ ਤਿਆਰ ਇਹ।
ਹੂੰ
ਕਿਵੇਂ ਉਰੇ ਜੈ ਸ਼੍ਰੀ ਰਾਮ ਦੇ ਨਾਰੇ ਲਾਉਂਦੇ ਰਹੇ ਨੇ, ਫੌਜ ਕਦ ਜੈ ਸ਼੍ਰੀ ਰਾਮ ਦਾ ਨਾਰਾ ਲਾਉਂਦੀ ਹੁੰਦੀ ਹੈ ਯਾਰ? ਇਹਨਾਂ ਨੇ ਕੀ ਕਰ ਰੱਖਿਆ? ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ, ਆਪਣੇ ਤੀਹ ਚਾਲੀ ਟਰੈਕਟਰ ਭੰਨ ਗਏ ਯਾਰ ਇਹ। ਪਰ ਆਪਾਂ ਸਿਰਫ ਅੱਗੇ ਨਹੀਂ ਵਧਣਾ, ਆਪਾਂ ਉਰੇ ਰੋਕੋ, ਰੋਕਣ ਕਰਕੇ ਆਪਾਂ ਮਗਰੇ ਇਕੱਠ ਵਧਾਈ ਚੱਲੋ, ਜਿੰਨਾ ਵੱਧਦਾ ਜਿੰਨਾ ਵੱਧਦਾ ਮਗਰ ਰੱਖੋ ਯਾਰ, ਹੁੱਲੜਬਾਜੀ ਤੋਂ ਬਚੋ ਆਪਾਂ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ,
ਬਾਈ ਬੰਦ ਕਰ ਦੋ ਸਾਰਾ ਕੁਝ ਯਾਰ, ਜਥੇਬੰਦੀ ਨੂੰ ਬੇਨਤੀ ਕਰੋ ਜੀ,
ਹਾਂਜੀ,
ਨਹੀਂ ਬਿਲਕੁਲ ਜੀ ਬਿਲਕੁਲ।
ਆਪਾਂ ਤਾਂ ਸਿੱਧੀ ਗੱਲ ਜਾਣਦੇ ਆ।
ਸਟੇਜ ਦਾ ਬਾਈ ਉਹਦਾ ਸਮਾਨ ਆਇਆ ਪਿਆ, ਦੇਖ ਲਿਆ ਤੁਸੀਂ?
ਸਟੇਜ ਬਿਨਾ ਡੱਕਾ ਵੀ ਫਾਇਦਾ ਨਹੀਂ।
ਨਹੀਂ ਤੁਸੀਂ ਸਮਾਨ ਦੇਖ ਲਿਆ, ਟਰਾਲੀ ਸਮਾਨ ਆਇਆ ਬਾਈ।
ਸਟੇਜ ਲਾ ਲਓ, ਸਟੇਜ।
ਅਸਲ 'ਚ ਗੱਲ ਪਤਾ ਕੀ ਤੀ ਬਾਈ, ਕਿਸਾਨ ਆਗੂ ਸਟੇਜ ਵੀ ਲਾ ਲੈਂਦੇ, ਪਰ ਜਿਹੜੇ ਉਰੇ ਆ ਉਹਨਾਂ ਨੂੰ ਬੱਤੀਆਂ ਦੇਈ ਜਾਂਦੇ ਸੀ ਨਾ, ਆਗੂ ਆਗੂਆਂ ਦੇ ਹੱਥ 'ਚ ਗਲ ਨੂੰ ਹੱਥ ਪਾਉਣ ਤੱਕ ਜਾਂਦੇ ਸੀ, ਕਹਿੰਦੀ ਤੁਸੀਂ ਅੱਗੇ ਨਹੀਂ ਵਧਦੇ।
ਗੱਲ ਹੋਰ ਸੀ ਬਾਈ, ਹੁਣ ਨੁਕਸਾਨ ਕਰਾਏ ਦਾ ਫਾਇਦਾ ਨਹੀਂ ਸਟੇਜ।
ਹਾਂ ਆਗੂ ਇਸੇ ਗੱਲੋਂ ਡਰਦੇ ਸੀ ਬਾਈ, ਬਾਈ ਵੱਡੇ ਭਾਈ ਇਸੇ ਗੱਲੋਂ ਡਰਦੇ ਸੀ।
ਇੱਕ ਬਾਈ ਹੋਰ ਗੱਲ ਆ, ਲੋਕ ਨਾ ਲੋਕਾਂ ਨੂੰ ਮੁੜਨਾ ਦਿਓ, ਜੇ ਲੋਕ ਮੁੜ ਕੇ ਬੇਇੱਜ਼ਤੀ ਆਪਣੀ, ਅਗਲੇ ਡਰ ਕੇ ਭੱਜ ਗਏ।
ਘਰੇ ਆ ਕੇ ਮਾਰ ਗਏ।
ਹਾਂ ਵੀ ਘਰੇ ਆ ਕੇ ਮਾਰ ਕੇ ਲੋਕ ਭੱਜ ਗਏ।
ਨਹੀਂ ਨਹੀਂ ਬਿਲ ਬਿਲਕੁਲ ਬਾਈ ਬਿਲਕੁਲ ਭਰਾਵੋ, ਤੇ ਬੇਨਤੀ ਹੈਗੀ ਵੀ ਹੋਰ ਸਾਰੇ ਵੀਰ ਬਾਈ ਇੱਥੇ ਪਹੁੰਚੋ ਹਨਾ। ਤੇ ਹੁਣ ਸਟੇਜ ਵੀ ਲੱਗ ਰਹੀ ਹੈ, ਸਾਰਾ ਮਾਹੌਲ ਬਣ ਰਿਹਾਗਾ, ਤੇ ਕਿਸਾਨ ਆਗੂਆਂ ਤੱਕ ਵੀ ਕੱਲ ਦੇ ਜਿਹੜੇ ਸੁਨੇਹੇ ਨੇਗੇ ਇਹ ਪਹੁੰਚ ਚੁੱਕੇ ਨੇਗੇ ਵੀ ਤੁਸੀਂ ਖਨੌਰੀ ਬਾਰਡਰ ਤੇ ਕਿਉਂ ਨਹੀਂ ਆਉਂਦੇ, ਖਨੌਰੀ ਬਾਰਡਰ ਤੇ ਕਿਉਂ ਨਹੀਂ ਸਟੇਜ ਲਾਈ। ਤੇ ਸਾਰੇ ਆਪਣੇ ਕਿਸਾਨ ਵੀਰ, ਤੇ ਆਹ ਦੇਖ ਲਓ ਬਾਈ, ਵੀਰ ਹੈਂਡੀਕੈਪਟ ਹੈ, ਫਿਰ ਵੀ ਮੋਰਚੇ ਦੇ ਵਿੱਚ ਡਟਿਆ ਹੋਇਆ, ਪਰ ਲਾਹਨਤ ਤਾਂ ਉਹਨਾਂ ਤੇ ਜਿਹੜੇ ਕਹਿ ਜਾਂਦੇ ਨੇ ਵੀ ਸਾਨੂੰ ਸੱਦਾ ਨਹੀਂ ਦਿੱਤਾ, ਸਾਨੂੰ ਉਹ ਨਹੀਂ ਕਰਿਆ। ਹੋਰ ਬਾਈ ਠੀਕ ਹੋ ਜੀ?
ਵਧੀਆ ਜੀ, ਠੀਕ ਆ ਜੀ।
ਤੇ ਬਾਈ ਕਿੰਨੇ ਦਿਨ ਹੋ ਗਏ ਉਹਦਨ? ਤੇਰਾਂ ਤੋਂ ਹੀ ਆਏ ਵੇ ਹੋ?
ਅਸੀਂ ਆ ਗਏ ਸੀਗੇ ਜੀ ਬਾਰਾਂ ਤਰੀਕ ਨੂੰ।
ਬਾਰਾਂ ਤਰੀਕ ਨੂੰ, ਠੀਕ ਹੈ।
ਹਾਂਜੀ।
ਕਿਹੜਾ ਪਿੰਡ ਆ ਵੀਰ ਦਾ?
ਆ ਖੇਮੋਣਾ ਜੀ, ਆਪਣਾ ਟਰੈਕਟਰ ਆ ਖੇਮੋਣਾ ਆ ਆ ਡੀ I.
ਅੱਛਾ ਬਾਈ, ਖੇਮੂਆਣਾ ਤੋਂ ਦਿੱਲੀ ਤੱਕ, ਠੀਕ ਹੈ। ਇਹ ਟਰੈਕਟਰ ਆ ਬਾਈ ਹੋਰਾਂ ਦਾ। ਬਾਈ ਦੇਖ ਲਓ ਭਰਾਵੋ, ਬਾਈ ਸੌ ਪਰਸੈਂਟ ਅਪਾਹਿਜ ਆ, ਪਰ ਜਾਗਦੀ ਜ਼ਮੀਰ ਆ ਆਪਣੇ ਕਿਸਾਨ ਵੀਰਾਂ ਲਈ ਇੱਥੇ ਬੈਠਾ ਹੈ। ਦੇਖ ਲਓ ਇਹਨੂੰ, ਤੁਸੀਂ ਲਾ ਲਓ ਵੀ ਇਹਨੂੰ ਦੇਖ ਕੇ ਤੁਹਾਨੂੰ ਨਹੀਂ ਲੱਗਦਾ ਹੋਣਾ ਵੀ ਇਹਦੇ ਕੋਲੇ ਸੌ ਕਿੱਲਾ ਹੋਊ, ਪੰਜਾਹ ਕਿੱਲੇ ਹੋਣਗੇ ਜਾਂ ਦੋ ਸੌ ਕਿੱਲਾ ਹੋਣਾ। ਇੱਕ ਬਾਈ ਗਰੀਬ ਮਜ਼ਦੂਰ ਕਿਸਾਨ ਹੈਗਾ, ਦੇਖ ਲਓ ਬਾਈ ਨਾਰਮਲ ਵਰਗ ਦਾ।
ਇੱਕ ਭਰਾ ਮੈਂ ਇਹ ਗੱਲ ਕਹਿਣਾ ਵੀ ਜਿਹਦੇ ਕੋਲੇ ਹਵਾ ਵਾਲੀ ਟੈਂਕੀ ਤੁਰਦੀ ਫਿਰਦੀ ਟੈਂਕੀ ਆ ਕੋਈ, ਹਵਾ ਵਾਲੀ ਟੈਂਕੀ ਤੇ ਟੂਟੀਆਂ ਲੈ ਕੇ ਜ਼ਰੂਰ ਇੱਥੇ ਆਇਓ ਭਰਾ ਬਣ ਕੇ।
ਹਾਂ
ਸੀ ਜਿਹੜੇ ਸਾਡੇ ਸਾਧਨਾਂ 'ਚ ਹਵਾ ਟਾਇਰ ਪਾੜੇ ਆ ਜਾਂ ਉਹ ਕਰਿਆ ਪੈਂਚਰ ਚੱਪਾ, ਅਸੀਂ ਜਿਹੜਾ ਖਰਚਾ ਵਰਚਾ ਆਪ ਦੇਵਾਂਗੇ।
ਨਹੀਂ ਨਹੀਂ ਅੱਜ ਆਉਣਗੇ ਬਾਈ, ਕਹਿੰਦੇ ਪਾਤੜਾਂ ਤੋਂ ਇੱਕ ਵੀਰ ਨੇਗੇ, ਉਹ ਕਹਿੰਦਾ ਵੀ ਕੋਈ ਵੀ ਨੁਕਸਾਨ ਹੁੰਦਾ ਹਨਾ, ਤੇ ਅੱਜ ਕਰਦੇ ਆਂ ਗੱਲਬਾਤ ਉਹਨਾਂ ਨਾਲ, ਕੋਈ ਦਿੱਕਤ ਨਹੀਂ ਬਾਈ।
ਤੇ ਹਾਂ ਹਾਂ ਤੇ ਆਪਣਾ ਟਾਇਰ ਵੀ ਚੱਲ।
ਹਾਂਜੀ ਹਾਂਜੀ ਬਾਈ ਜੀ ਬਿਲਕੁਲ। ਤੇ ਉਹਨਾਂ ਦਾ ਬਾਈ ਅਸੀਂ ਨੰਬਰ ਵੀ ਪਤਾ ਕਰਦੇ ਆ, ਮੁੰਡਿਆਂ ਨੇ ਕਿਸੇ ਚੈਨਲ ਤੇ ਵੀਡੀਓ ਦੇਖੀ ਦੀ ਪਾਈ ਹੋਈ ਬਾਈ, ਇਸ ਤਰ੍ਹਾਂ ਨੁਕਸਾਨ ਕਰਤਾ।
ਆਪਾਂ ਡੀਸੀ ਦੀ ਗੱਲ ਕਰਦੇ ਹਾਂ, ਡਿਊਟੀ ਉਹ ਡੀਸੀ ਦੀ ਬਣਦੀ ਹੈ ਜ਼ਿਲ੍ਹੇ ਦੇ ਦੀ, ਇਹ ਗੱਲ ਕਰਦੇ ਆ। ਤੇ ਡੀਸੀ ਦੇ ਤਾਂ ਲੋਕਾਂ ਨੂੰ ਭੇਜਣਾ।
ਬਿਲਕੁਲ ਬਾਈ, ਸਾਡੇ ਕਿਸਾਨ ਭਰਾ ਪਾਣੀ ਦੇ ਸਾਧਨ ਵਗੈਰਾ ਲੈ ਕੇ ਫੇਰ ਇੱਥੇ ਆਉਂਦੇ ਆ ਕਿ ਆਪਾਂ ਕਹੀਏ, ਤੇ ਨਾਲ ਇੱਥੇ ਪੰਜਾਬ ਪੁਲਿਸ ਵੀ ਮੌਕਾ ਜਿਹੜਾ ਮੈਨੂੰ ਲੱਗਦਾ ਵੀ ਦੇਖਣ ਆਏ ਹੋਏ ਨੇ। ਹੋਰ ਬਾਈ ਜੀ?
ਵਧੀਆ ਵਧੀਆ ਬਾਈ।
ਠੀਕ ਹੋ ਬਾਈ? ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ। ਤੇ ਹੁਣ ਸਟੇਜ ਵੀ ਲੱਗ ਜਾਣੀ ਆ ਬਾਈ, ਸਟੇਜ ਦਾ ਵੀ ਆ ਗਿਆ ਸਮਾਨ ਬਿਲਕੁਲ।
ਉਹ ਜਦੋਂ ਮਗਰੋਂ ਦਾ ਸਾਰਾ ਕੁਝ ਹੀ ਹੋ ਜਾਂਦਾ।
ਅਸਲ 'ਚ ਗੱਲ ਪਤਾ ਕੀ ਸੀ ਬਾਈ, ਅਸਲ 'ਚ ਗੱਲ ਪਤਾ ਕੀ ਤੀ ਵੱਡੇ ਭਾਈ, ਜਿੰਨੀ ਕੁ ਮੈਂ ਸੋਚ ਸਮਝਦਾ ਹਨਾ, ਤੁਸੀਂ ਲਾ ਲਓ ਵੀ ਉਰੇ ਜੇ ਕਿਸਾਨ ਆਗੂ ਗੱਡੀ ਤੇ ਵੀ ਬੋਲਦੇ ਹੁੰਦੇ ਸੀ ਹਨਾ, ਤਾਂ ਕਈ ਵਾਰ ਆਪਣੇ ਨੌਜਵਾਨ ਮੰਨ ਲਓ ਚਲੋ ਅੱਗੇ ਵਧਣ ਨੂੰ ਕਹਿੰਦੇ ਹੁੰਦੇ ਸੀਗੇ, ਤਾਂ ਆਗੂਆਂ ਨੂੰ ਉਹ ਚੀਜ਼ ਦਾ ਵਿਰੋਧ ਬਹੁਤ ਸਹਿਣਾ ਪੈਂਦਾ ਸੀ। ਇਸੇ ਕਰਕੇ ਉਹ ਵਾਰੀ-ਵਾਰੀ ਕਹਿੰਦੇ ਸੀ ਵੀ ਬਾਈ ਜਾਬਤੇ 'ਚ ਰਹੋ। ਇਸੇ ਗੱਲੋਂ ਹੀ ਡਰਦੇ ਸੀ ਵੀ ਇਹ ਆਪਾਂ ਨੂੰ ਮਾਰਨ ਨੂੰ ਤਿਆਰ ਬੈਠੇ ਨੇ ਬਾਈ।
ਰੌਲਾ ਤਾਂ ਉਹੀ ਹੈ,
ਰੌਲਾ ਉਹੀ ਸੀਗਾ। ਤੇ ਕਿਸਾਨ ਆਗੂ ਵੀ ਤੈਨੂੰ ਪਤਾ ਬਾਈ, ਫਿਰ ਕਹੇ ਉਹਨਾਂ ਨੂੰ ਐ ਹੁੰਦਾ ਵੀ ਯਾਰ ਆਪਦੇ ਮੁੰਡਿਆਂ ਨਾਲ ਥੋੜੀ ਆਪਾਂ ਲੜ ਸਕਦੇ ਹਾਂ ਹਨਾ। ਹਾਂ ਵੀ ਇਹਨਾਂ ਨੂੰ ਜਿੰਨਾ ਟਿਕਾਇਆ ਜਾਂਦਾ ਉਹ ਹੁੰਦੇ। ਆਹ ਦੇਖ ਲਓ ਬਾਈ, ਹੁਣ ਇੱਥੇ ਸਟੇਜ ਦਾ ਵੀ ਸਮਾਨ ਆ ਗਿਆ ਤੇ ਉਹ ਹੋਊਗਾ। ਬਾਕੀ ਜਿਹੜੇ ਮੇਨ ਕਿਸਾਨ ਆਗੂ ਨੇ ਬਾਈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਅੱਜ ਬਾਈ ਤਰੀਕ ਦੇ ਦਸ ਵੱਜਣ ਦਾ ਟਾਈਮ ਹੋ ਗਿਆ, ਸਾਢੇ ਨੌ ਦਸ ਵਜੇ ਦਾ ਟਾਈਮ ਹੋ ਗਿਆ, ਵੀ ਤੁਸੀਂ ਹਜੇ ਤੱਕ ਇੱਥੇ ਪਹੁੰਚੇ ਨਹੀਂ ਹੈਗੇ ਹਨਾ। ਜਿਹੜੀਆਂ ਯੂਨੀਅਨ ਆਈਆਂ ਵੀਆਂ ਨੇ, ਮੰਨ ਲਓ ਵੀ ਡੱਲੇਵਾਲ ਸਾਹਿਬ ਹੋ ਗਏ ਜਾਂ ਆਪਣੇ ਹੋਰ ਵੀਰ ਵੀ ਉਹ ਨਹੀਂ ਪਹੁੰਚੇ। ਤੇ ਇੱਥੇ ਬਾਈ ਡਾਕਟਰ ਸਵੈਮਾਨ ਸਿੰਘ ਦੀ ਜਿਹੜੀ ਗੱਡੀ ਆ ਉਹ ਵੀ ਭੰਨ ਗਏ ਸੀਗੇ, ਪਰ ਵੀਰ ਆਪਣੇ ਫੇਰ ਇੱਥੇ ਮੌਜੂਦ ਹੋ ਗਏ। ਬਾਈ ਤੁਸੀਂ ਟੀਮ ਚੋਂ ਜੀ? ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਤੇ ਬਾਈ ਜੀ ਕੱਲ ਤੁਸੀਂ ਵੀ ਉਦੋਂ ਮੌਜੂਦ ਸੀਗੇ ਇੱਥੇ?
ਹਾਂਜੀ ਬਾਈ, ਇੱਥੇ ਸੀ।
ਤੇ ਕੀ ਘਟਨਾਕ੍ਰਮ ਹੋਇਆ ਬਾਈ, ਜਿਵੇਂ ਡਾਕਟਰ ਸਾਹਿਬ ਵਾਲੀ ਗੱਡੀ ਵੀ ਤੁਹਾਡੀ ਸੇਵਾ ਵਾਲੀ ਉਹ ਹੋ ਗਈ?
ਉਹ ਬਾਈ ਸਾਰੇ ਇੱਥੋਂ ਆਏ ਆ ਵਾਹਣ ਵਿੱਚ ਦੀ।
ਠੀਕ ਹੈ।
ਉਹਨਾਂ ਕੋਲੇ ਸੀਗੇ ਗੋਲੇ ਗਾਲੇ ਸੀਗੇ, ਤੇ ਪਹਿਲਾਂ ਉਹਨਾਂ ਨੇ ਗੋਲੇ ਗਾਲੇ ਸਿੱਟੇ।
ਠੀਕ ਹੈ।
ਹੁਣੇ ਅਸੀਂ ਤਰਪਾਲ ਲਾਈ ਸੀ ਉੱਤੋਂ, ਤੇ ਤਰਪਾਲ ਚੋਂ ਉਵੇਂ ਗੋਲਾ ਖੁੱਭਿਆ ਹੋਇਆ ਸੀਗਾ, ਗੈਸ ਵਾਲਾ ਗੋਲਾ।
ਠੀਕ ਹੈ ਜੀ।
ਤੇ ਫਿਰ ਦਵਾਈਆਂ ਦਵਾਈਆਂ ਖਿਲਾਰ ਕੇ ਗਏ, ਕਾਫੀ ਤਸ਼ੱਦਦ ਕਰਕੇ।
ਦਵਾਈਆਂ ਤੁਹਾਡੇ ਨਾਲ ਵੀ ਚੱਕ ਕੇ ਲੈ ਗਏ ਬਾਈ ਕਹਿੰਦੇ ਹਨਾ?
ਲਗਾਏ ਅੱਧੀਆਂ ਤੇ ਸਾਰੀਆਂ ਇੱਥੇ ਖਿਲਾਰੀਆਂ ਸੀਗੀਆਂ ਦਵਾਈਆਂ ਦਵਾਈਆਂ।
ਠੀਕ ਹੈ। ਹਾਂ ਹਾਂ ਗੱਡੀ ਵੀ ਠੀਕ ਹੈ ਬਿਲਕੁਲ ਬਾਈ, ਸਾਰੀ ਕਾਰ ਭੰਨ ਗਏ, ਉਹ ਵੀ ਅਸੀਂ ਬਾਈ ਦਿਖਾਈ ਹੈਗੀ ਪਹਿਲੀ ਵੀਡੀਓ ਦੇ ਵਿੱਚ।
ਭੰਨ ਕੇ ਬਈ। ਦੋ ਮੋਟਰਸਾਈਕਲ ਖੜੇ ਸੀ ਬਈ ਇੱਥੇ ਟੀਮ ਦੇ ਮੁੰਡਿਆਂ ਦੇ।
ਠੀਕ ਹੈ।
ਤੇ ਉਹ ਵੀ ਭੰਨ ਗਏ
ਸੀ। ਝੰਡੇ ਉਹਨਾਂ ਨੇ ਪਾੜ ਪਾੜ ਕੇ ਆਏ, ਲੱਤ ਤੇ ਲੱਤ ਰੱਖ ਕੇ ਝੰਡੇ ਪਾੜੇ।
ਬਿਲਕੁਲ। ਤੇ ਤੁਹਾਡੇ ਵੀ ਮੈਂ ਸੁਣਿਆ ਵੀ ਸੋਟੀਆਂ ਸੋਟੀਆਂ ਮਾਰੀਆਂ ਹਨਾ ਡੰਡੇ?
ਸਾਡੇ ਇੱਕ ਮੁੰਡੇ ਦੇ ਲੱਗੀ ਆ ਇੱਥੋਂ ਨਾਲ ਦੇ ਪਿੰਡ ਦਾ ਹੀ, ਉਹ ਇੱਥੇ ਸੇਵਾ ਕਰਦਾ ਬਹੁਤ ਮੁੰਡਾ।
ਠੀਕ ਹੈ।
ਇੱਥੇ ਵੱਜੀ ਆ ਡਾਂਗ ਤੇ।
ਤੇ ਕਿਵੇਂ ਫ੍ਰੈਕਚਰ ਵਗੈਰਾ ਤਾਂ ਨਹੀਂ ਹੋਇਆ ਜਾਂ ਕਿਵੇਂ ਹੈ?
ਇੱਥੇ ਹੈਗਾ ਬਈ ਫ੍ਰੈਕਚਰ ਉਹਦੇ, ਕੱਲ ਇੱਥੇ ਪੱਟੀਆਂ ਪੁੱਟੀਆਂ ਕੀਤੀਆਂ ਆਈਆਂ ਗਰਮ ਪੱਟੀ।
ਬਾਈ ਸਿੱਧੀਆਂ ਗੋਲੀਆਂ ਚਲਾਈਆਂ ਯਾਰ ਉਹਨਾਂ ਨੇ, ਸਿੱਧੀਆਂ ਬਾਈ, ਸਪਸ਼ਟ ਗੋਲੀਆਂ ਸਿੱਧੀਆਂ।
ਬਾਰਾਂ ਬੋਰ ਦੇ ਖੋਲ ਲੱਭੇ ਬਈ ਵਾਧੂ।
ਹਾਂ ਹਾਂ ਹਾਂ।
ਬਿਲਕੁਲ ਬਾਈ, ਪਰ ਬਾਈ ਭਰਾ ਅੱਜ ਬਾਈ ਫੇਰ ਵੀ ਆ ਗਏ ਬਾਈ ਜੀ।
ਬਾਕੀ ਬਸ ਆਹ ਆਹ ਗੋਲੀਆਂ ਚਲਾਈਆਂ ਨੇ ਉਹਨਾਂ ਨੇ, ਆਹ ਆਈਆਂ ਨੇਗੀਆਂ, ਆਹ ਪਲਾਸਟਿਕ ਦੀਆਂ, ਆਹ ਪਲਾਸਟਿਕ ਦੀਆਂ ਇਹ ਗੋਲੀਆਂ ਵੀ ਚਲਾਈਆਂ ਨੇ।
ਨਹੀਂ ਨਹੀਂ, ਇਹ ਤਾਂ ਰਬੜ ਦੀਆਂ ਕਹਿੰਦੇ ਨੇ ਬਾਈ ਜਿਹਨੂੰ ਹਨਾ। ਹਾਂ, ਇਹਦੇ ਨਾਲ ਬਾਈ ਬੰਦਾ ਨਹੀਂ ਮਰਦਾ ਹੁੰਦਾ, ਉਹ ਤਾਂ ਦੂਜੇ ਖੋਲ ਨੇਗੇ। ਤੈਨੂੰ ਦੱਸਾਂ ਗੱਲ, ਪੱਕੇ ਪੱਕੇ ਨੇ ਬਾਈ, ਬਾਰਾਂ ਬੋਰ ਦੇ ਵੀ, ਬੱਤੀ ਬੋਰ ਦੇ ਵੀ ਨੇ।
ਦੂਜਾ ਬਾਰਾਂ ਬੋਰ ਦੇ ਰਾਉਂਡ ਵੀ ਲੱਭੇ ਨੇਗੇ।
ਉਹ ਜਿਹੜਾ ਉਹ ਮੁੰਡੇ ਦੇ ਬੱਲੋਂ ਵਾਲੇ ਦੇ ਲੱਗਿਆ, ਇਹਨਾਂ ਦੇ ਪਿੰਡ ਵਾਲੇ ਮੁੰਡੇ ਦੇ ਲੱਗਿਆ ਬਾਈ, ਉਹ ਜਮਾ ਤਾਂ ਇਹਨਾਂ ਦੇ ਮੁੰਡੇ ਦੀ ਕਿਸਮਤ ਚੰਗੀ ਦੇਖ ਪ੍ਰਮਾਤਮਾ ਨੇ ਰੱਖ ਲਿਆ, ਇੱਥੋਂ ਦੀ ਖਹਿ ਕੇ ਲੰਘ ਗਿਆ। ਤਿੰਨ ਇੰਚ ਲੰਬਾ ਜ਼ਖਮ ਆ ਉਹਦੇ, ਚਾਰ ਟਾਂਕੇ ਲੱਗਿਆ, ਪੰਜ
ਉਹਦੇ ਪੰਜ ਪੰਜ ਲੱਗੇ ਨੇ।
ਤਾਂ ਹੀ ਕਹਿੰਦਾ ਬਾਈ ਉਹਨੂੰ ਖਨੌਰੀ ਲੈ ਆਪਾਂ ਪਾਤੜਾਂ ਲੈ ਕੇ, ਪਾਤੜਾਂ ਵਾਲਿਆਂ ਨੇ ਜਦੇ ਰੈਫਰ ਕਰਤਾ ਉਹਨਾਂ ਨੇ ਉਹਦਾ ਜ਼ਖਮ ਦੇਖ ਕੇ ਵੀ ਡੂੰਘਾ ਜ਼ਖਮ ਆਗਾ ਹਨਾ, ਤੇ ਵੀ ਇਹਨੂੰ ਰਜਿੰਦਰਾ ਚ ਲੈ ਕੇ ਆਓ। ਰਜਿੰਦਰਾ ਚ ਉਹਨਾਂ ਨੇ ਐਮ ਆਰ ਆਈ ਕੀਤੀ ਵੀ ਕਿਤੇ ਕੋਈ ਗੋਲੀ ਅੰਦਰ ਤਾਂ ਨਹੀਂ ਜਾਂ ਕੋਈ ਕੀ ਚੀਜ਼ ਉਹ ਆ ਬਾਈ। ਬਿਲਕੁਲ। ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈਗੀ ਵੀ ਇੱਥੇ ਪਹੁੰਚੋ ਬਾਈ ਵੱਧ ਤੋਂ ਵੱਧ, ਤੇ ਨਾਲ ਹੀ ਬੇਨਤੀ ਹੈ ਵੀ ਜਿਹੜੇ ਕੋਈ ਵੀਰ ਉਰੇ ਆ ਕੇ ਟਰੈਕਟਰਾਂ ਦੀਆਂ ਰੇਸਾਂ ਦਿੰਦੇ ਨੇ ਨਾ, ਜਾਂ ਉਹ ਹੁੱਲੜਬਾਜ਼ੀ ਕਰਦੇ ਨੇ, ਕਹਿੰਦੇ ਨੇ ਵੀ ਬਾਰਡਰ ਤੋੜੋ, ਬਾਰਡਰ ਤੋੜੋ, ਅੱਗੇ ਵਧੋ, ਉਹ ਚੀਜ਼ਾਂ ਤੋਂ ਬਾਈ ਗੁਰੇਜ਼ ਕਰ ਜਿਓ ਵੀਰ ਬਣ ਕੇ। ਆਪਣਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਤੇ ਨਹੀਂ ਹੋਰ ਵੀ ਹੋ ਜਾਣਾ ਜੇ ਆਪਾਂ ਨਾ ਸਮਝੇ ਬਾਈ। ਤੇ ਆਪਣੇ ਵੀਰ ਬਾਈ ਇੱਥੇ ਫਿਰ ਵੀ ਡਟੇ ਹੋਏ ਨੇ, ਬੈਠੇ ਨੇ ਸਾਰੇ ਵੀਰ ਹਨਾ। ਤੇ ਦੇਖੋ ਯਾਰ ਇੰਨੀ ਮਹਾਨ ਕੌਮ ਆ ਗਈ ਆਪਣੀ, ਜਿਹੜਾ ਖੂਨ ਆਗਾ ਬਾਈ, ਇਹੋ ਜਿਹੇ ਮੁੰਡੇ ਦੁਬਾਰੇ ਨਹੀਂ ਪੈਦਾ ਹੋਣੇ। ਅੱਜ ਕੱਲ ਦੀ ਨੌਜਵਾਨ ਪੀੜ੍ਹੀ ਤਾਂ ਦੇ ਹਾਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਤਾਂ ਬਾਈ ਉਹੀ ਆਪਣੀ ਨਸ਼ੇ ਨੇ ਖਾ ਲਈ ਹਨਾ।
ਬਹੁਤ ਘਾਟਾ ਪੈ ਗਿਆ ਬਾਈ ਜੀ, ਬਹੁਤ ਜ਼ਿਆਦਾ ਘਾਟਾ ਪੈ ਗਿਆ। ਹਾਂਜੀ ਹਾਂਜੀ ਹਾਂਜੀ।
ਤੂੰ ਲਾ ਲਾ ਜਿਹੜਾ ਕੱਲ ਆਪਾਂ ਬਾਈ ਸਾਲ ਦਾ ਮੁੰਡਾ ਖੋਲਿਆ, ਮੁੜ ਕੇ ਉਹਦੇ ਵਰਗੇ ਜੋਸ਼ ਵਾਲਾ ਗੱਭਰੂ ਪੈਦਾ ਹੋ ਜੂ?
ਮੁੰਡਾ ਖਵਾਇਆ। ਨਹੀਂ ਨਹੀਂ ਹੁੰਦਾ ਜੀ, ਨਹੀਂ ਹੁੰਦਾ, ਬਹੁਤ।
ਅੱਜ ਕੱਲ ਤਾਂ ਬਾਈ ਤੂੰ ਲਾ ਲਾ ਥਾਂ ਥਾਂ ਤੇ ਹਸਪਤਾਲ ਖੁੱਲੀ ਜਾਂਦੇ ਨੇ ਵੀ ਬੇਔਲਾਦ ਜੋੜਿਆਂ ਦੇ ਔਲਾਦ ਉਹ ਕਰੋ, ਉਹ ਖਬਰਾਂ ਭੈਣ ਚੋ ਇਹਨਾਂ ਦੀ ਉਹ ਕਰੀ ਜਾਂਦੇ ਨੇ, ਕੀ ਕਰੀ ਜਾਂਦੇ ਨੇ।
ਹਾਂ ਨਾ, ਹਾਂ ਉਹ ਤਾਂ ਬਹੁਤ ਗਲਤ ਹੋਈ ਜਾਂਦਾ।
ਉਹੀ ਤਾਂ ਗੱਲ ਆ ਬਾਈ ਯਾਰ, ਬਹੁਤ ਗਲਤ ਆਪਾਂ ਕਹੀਏ ਵੀ ਬਾਈ ਉਹ ਸਿਸਟਮ ਹੋ ਰਿਹਾ। ਜਾਂ ਆਪਾਂ ਗੱਲ ਕਰੀਏ ਵੀ ਜਿਹੜਾ ਆਪ ਪੈਦਾ ਹੀ ਬੰਦਾ ਆਂਡੇ ਤੇ ਆਂਡਾ ਧਰ ਕੇ ਹੋਇਆ, ਉਹ ਇੱਥੇ ਲੜੂ ਕੀ ਬਾਈ?
ਉਹ ਨਹੀਂ ਲੜਦਾ।
ਉਹਦੇ ਖੂਨ 'ਚ ਬਾਈ ਕਿੱਥੇ ਅਣਖ ਹੋਊਗੀ?
ਖੂਨ ਚ ਹੀ, ਖੂਨ ਚ ਹੀ ਵੀਰ, ਖੂਨ ਹੀ ਲੜੂਗਾ ਪੰਜਾਬੀ ਦਾ।
ਬਿਲਕੁਲ ਬਾਈ, ਇਸੇ ਕਰਕੇ ਨਾ ਬਾਈ ਜੋ ਵੀ ਉਰੇ ਆ ਕੇ ਮੰਨ ਲਓ ਵੀ ਹੁੱਲੜਬਾਜੀ ਕਰਦਾ, ਜ਼ਿਆਦੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਨਾ, ਚਾਹੇ ਉਹਨੂੰ ਸਖਤੀ ਨਾਲ ਕਹਿ ਦਿਓ। ਇਹ ਤੋਂ ਪਹਿਲਾਂ ਆਪਣੇ ਕਿਸਾਨ ਆਗੂਆਂ ਨੇ ਵੀ ਕਿਹਾ ਵੀ ਪਿਆਰ ਨਾਲ ਬਹੁਤ ਸਮਝਾਤਾ ਵੀ ਪੰਜਾਬ ਪੁਲਿਸ ਨੂੰ ਬੁਲਾ ਕੇ ਹਨਾ ਵੀ ਉਹਨਾਂ ਨੂੰ ਨਾਲ ਦੀ ਨਾਲ ਵਾਪਸ ਭੇਜੋ। ਨਹੀਂ ਸਹੀ ਆ ਨਾ ਬਾਈ ਗੱਲ ਇਹ? ਕਿਸਾਨ ਆਗੂਆਂ ਨੇ ਵੀ ਬਾਈ ਪੁਲਿਸ ਨੂੰ ਵੀ ਕਹਿਤਾ, ਨਾਲ ਇੱਥੇ ਡਿਊਟੀ ਵੀ ਲਾਤੀ ਬੰਦਿਆਂ ਦੀ ਵੀ ਜੇ ਕੋਈ ਨੌਜਵਾਨ ਇੱਥੇ ਆ ਕੇ ਐਂ ਕਰਦਾ ਵੀ ਅਸੀਂ ਟੱਪਾਂਗੇ ਆਹ ਕਰਾਂਗੇ, ਵੀ ਨਾਲ ਦੀ ਨਾਲ ਪੁਲਿਸ ਨੂੰ ਕਾਲ ਕਰੋ ਵੀ ਉਹਨਾਂ ਨੂੰ ਲੈ ਕੇ ਆਉਂਦਾ ਉਹਨਾਂ ਦੇ ਘਰੇ ਘਰੇ ਛੱਡ ਕੇ ਆਵੇ।
ਜੇ ਮੁਲਾਜ਼ਮ ਹੁੰਦੇ
ਪੁਲਿਸ ਤਾਂ ਬਾਈ ਜੀ ਪਿੱਛੇ ਬੈਠੀ ਐ, ਬਹੁਤ ਪਿੱਛੇ ਕੱਲ ਬੈਠੀ ਸੀ ਪੁਲਿਸ।
ਨਹੀਂ ਨਹੀਂ ਉਹ ਵੀ ਉਹ
ਪੁਲਿਸ ਦਾ ਹੱਕ ਨਹੀਂ ਸੀਗਾ ਵੀ ਪੁਲਿਸ ਗਾਂਹ ਆਵੇ।
ਜਦੋਂ ਆਪਾਂ ਜਾ ਕੇ ਕਹਾਂਗੇ ਬਾਈ ਉਹ ਆਉਣਗੇ, ਜਾ ਕੇ ਕਹਾਂਗੇ ਬਾਈ ਆਉਣਗੇ, ਜੇ ਕੋਈ ਬੰਦਾ ਇੱਥੇ ਖਰਾਬੀ ਕਰੂਗਾ। ਗੱਲ ਕੀ ਆ ਬਾਈ, ਇਕੱਠ ਦੇ ਸਾਹਮਣੇ ਕੋਈ ਵੀ ਬੰਦਾ ਨਹੀਂ ਛੇਤੀ ਛੇਤੀ। ਜਦੋਂ ਦਾ ਯਾਰ ਆਪਣੇ ਆਗੂ ਪਾਸਾ ਵੱਟ ਗਏ ਵੀ ਮੰਡੀਰ ਇੰਨਾ ਉਹ ਕਰੀ ਜਾਂਦੀ ਆ, ਦੂਜਾ ਬੰਦਾ ਕੀ ਕਰੂ ਬਾਈ?
ਜਦੋਂ ਆਗੂ ਹੀ ਕਹੀ ਜਾਂਦੇ ਪਿੱਛੇ ਹਟ ਜਾਓ।
ਪੁਲਿਸ ਦੀ ਕੀ ਭਾਜ ਆ ਗਈ, ਅਗਲੇ ਨੇ ਨੌਕਰੀ ਕਰਨੀ ਹੈ ਕਿ ਇੱਥੇ ਬਾਈ ਕੁੱਟ ਥੋੜੀ ਖਾਣੀ ਹੈ। ਪੁਲਿਸ ਆਪਣੇ ਤੇ ਗੋਲੀਆਂ ਥੋੜੀ ਚਲਾ ਸਕਦੀ ਉਹਨਾਂ ਵਾਂਗੂ ਬਾਈ।
ਕੱਲ ਵੀ ਸਟੇਜ ਲਾਤਾ ਸੀ ਆਗੂਆਂ ਨੇ।
ਵੀ ਟਿਕ ਜਾਣ ਇਹ ਗਿਆਰਾਂ ਵਜੇ ਚਲਾਤੀ ਸੀ ਸਟੇਜ।
ਠੀਕ ਹੈ ਜੀ।
ਹਾਂ, ਜਿਹੜਾ ਆਪਣਾ ਉਹ ਮਲਕੀਤ ਸਰਪੰਚ ਆ, ਉਹਨੇ ਵਿਚਾਰੇ ਨੇ ਆਪਦਾ ਪੂਰਾ ਦਸ ਘੰਟਾ ਲਾਇਆ ਵੀ ਇਹ ਲੋਕ ਟਿਕ ਕੇ ਬਹਿ ਜਾਣ, ਪਰ ਨਹੀਂ ਰੁਕੇ।
ਗੱਲ ਉਹੀ ਆ ਬਾਈ, ਹਾਂ। ਬਿਲਕੁਲ ਬਾਈ, ਗੱਲ ਉਹੀ ਆ, ਗੱਲ ਨਹੀਂ ਸੁਣਦੇ ਰਹੇ। ਮੈਂ ਇੱਧਰ ਬਾਈ ਨਾਲ ਵੀ ਗੱਲਬਾਤ ਕਰਿਆ ਮੈਂ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਚੜ੍ਹਦੀ ਕਲਾ ਜੀ।
ਹਾਂ, ਵਧੀਆ, ਹਾਂਜੀ ਹਾਂਜੀ।
ਤੇ ਬਾਈ ਜਿਵੇਂ ਮੰਨ ਲਓ ਵੀ ਵਧੀਆ ਹੁਣ ਆਪਾਂ ਕਹੀਏ ਵੀ ਮਾਹੌਲ 'ਚ ਦੇ ਜਿਹੜਾ ਕੋਈ ਹੁੱਲੜਬਾਜੀ ਕਰਨ ਵਾਲਾ ਬੰਦਾ ਕੋਈ ਨਹੀਂ ਦੇਖਦਾ ਅੱਜ, ਹਨਾ ਹਨਾ ਮੇਰੇ ਖਿਆਲ 'ਚ ਤਾਂ ਵੀ ਜਿਹੜੇ ਉਹ ਗਾਣੇ ਲਾਉਣ ਵਾਲਾ ਕੰਮ ਆ ਨਾ, ਮੈਨੂੰ ਤਾਂ ਉਹ ਵੀ ਵਧੀਆ ਨਹੀਂ ਤੀ ਲੱਗਦਾ ਵੀ ਯਾਰ ਇਹ ਗਲਤ ਉਕਸਾਉਂਦੇ ਨੇ ਉਹ ਇੱਕ ਤਰੀਕੇ ਨਾਲ ਬੰਦੇ ਨੂੰ।
ਨਹੀਂ ਦੇਖਦਾ ਕੋਈ ਨਹੀਂ ਬਾ, ਉਹਨਾਂ ਨੇ ਖਰਾਬ ਕੀਤਾ ਕੰਮ। ਨਹੀਂ, ਗੱਲ ਗਲਤ ਹੈ। ਹਾਂ, ਨਹੀਂ ਨਹੀਂ, ਇਸ ਕਰਕੇ ਨਾ ਜਿਹੜੀ ਉਹ ਮੰਡੀਰ ਸੀ ਉਹਨਾਂ ਨੇ ਨੁਕਸਾਨ ਕੀਤਾ। ਜਥੇਬੰਦੀ ਦਾ ਤਾਂ ਕੋਈ ਵੀ ਨਹੀਂ, ਆਪਦਾ ਜਾਬਤੇ 'ਚ ਰਹਿ ਕੇ ਸਾਰਾ ਕੁਝ ਕਰਦੇ ਆ।
ਬਿਲਕੁਲ ਜੀ।
ਅਸੀਂ ਤਾਂ ਅੱਗੇ ਸੀ ਵਲੰਟੀਅਰ ਬਣੇ ਸੀਗੇ, ਡਿਊਟੀ ਲੱਗੀ ਸੀ, ਅੱਗੇ ਰੋਕਦੇ ਸੀ ਅਸੀਂ।
ਠੀਕ ਹੈ ਜੀ।
ਸਾਡੇ ਰੋਕਣ ਦੀ ਬਜਾ ਦੇ ਵੀ ਉਲਟ ਡਲੇ ਮਾਰੇ ਉਹਨਾਂ ਨੇ, ਤੇ ਉਸ ਕਰਕੇ ਫਿਰ ਜਦੋਂ ਮਿਰਚਾਂ ਪਾ ਕੇ ਧੂੰਆਂ ਕੀਤਾ ਉਹਨਾਂ ਨੇ, ਸ਼ਰਾਰਤੀ ਅਨਸਰ ਵਿੱਚ ਵੜੇ ਵੇ ਆ, ਉਹਨਾਂ ਕਰਕੇ ਸਾਰਾ ਕੁਝ ਹੋਇਆ, ਨਹੀਂ ਤਾਂ ਮਾਹੌਲ ਵਧੀਆ ਚੱਲੀ ਜਾਂਦਾ ਸੀ ਅੱਗੇ।
ਹਾਂ,
ਤੇ ਇੱਥੇ ਬੈਠੇ ਆ ਤੇਰਾਂ ਤਰੀਕ ਦੇ ਆ ਕੇ।
ਬਿਲਕੁਲ ਬਾਈ।
ਹਾਂਜੀ,
ਜਥੇਬੰਦੀਆਂ ਨਾਲ ਜਿਹੜੇ ਨੌਜਵਾਨ ਆਏ ਆ, ਜਮਾਂ ਨਹੀਂ ਜਾਬਤੇ ਚ ਆਹੋ ਜਿਹੜੇ ਬੰਦੇ ਜਥੇ, ਹਾਂ, ਉਹ ਉਹ ਨੁਕਸਾਨ, ਇੰਨਾ ਨੁਕਸਾਨ ਆਪਾਂ ਕਰਾ ਲਿਆ।
ਹਾਂ, ਜਿਹੜੇ ਜਥੇਬੰਦੀਆਂ ਤੋਂ ਬਾਹਰ ਹੋ ਕੇ ਆ ਰਹੇ ਨੇ ਨਾ, ਉਹ ਬਹੁਤ ਤੰਗ ਕਰ ਰਹੇ ਨੇ। ਬਿਲਕੁਲ ਬਾਈ। ਹਾਂ, ਸੋ ਬੇਨਤੀ ਆ ਬਾਈ, ਜਥੇਬੰਦੀ ਜਿਹੜੇ ਬੰਦੇ ਆਏ ਨੇ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ ਤੇ ਇਹਨੂੰ।
ਯਾਰ ਬਾਈ ਉਹਨਾਂ ਦਾ ਕੀ ਗਿਆ, ਉਹਨਾਂ ਦਾ ਕੀ ਗਿਆ ਬਾਈ ਜੀ, ਮੇਰੀ ਗੱਲ ਸੁਣੋ, ਪੰਜਾਹ ਟਰੈਕਟਰ ਉਹ ਬਾਈ ਨੇ ਪੰਦਰਾਂ ਲੱਖ ਰੁਪਏ ਟਰੈਕਟਰ ਤੇ ਲਾਇਆ ਮੈਸੀ ਤੇ, ਠੀਕ ਹੈ, ਤੇ ਬਾਈ ਢੇਲਿਓਂ ਭੈੜਾ ਕਰਕੇ ਠੱਲ ਗਏ। ਕਿਸੇ ਦਾ ਕੁਛ ਨਹੀਂ ਗਿਆ ਹੁੱਲੜਬਾਜੀ ਵਾਲੇ ਦਾ, ਉਹ ਤਾਂ ਆਏ ਕਿਰਪਾਨਾਂ ਸੀਗੀਆਂ ਬਾਈ ਉਹਨਾਂ ਕੋਲੇ।
ਮਸ਼ੀਨਰੀ ਦਾ ਬਹੁਤ ਨੁਕਸਾਨ ਕਰ ਗਏ ਜੀ ਉਹ ਅੱਜ।
ਦੱਸ ਵੀ ਆ ਆ ਇੱਕ ਮਿੰਟ, ਇਹਦੇ ਇਹਦੇ ਟਰਾਲੀਆਂ 'ਚ ਬਜ਼ੁਰਗ ਕੋਈ ਬੈਠਾ ਹੁੰਦਾ, ਲੱਤਾਂ ਤੋੜ ਜਾਂਦੇ, ਫਿਰ ਕਿਹਦੇ ਪਾਣੀ ਹਰ ਸੀ ਬਾਈ?
ਤੇ ਆਪਣੀ ਟਰਾਲੀ ਚੋਂ ਲੁੱਕ ਕੇ ਲੁੱਕ ਕੇ ਹੀ ਬਚਿਆ, ਗੱਦਿਆਂ ਦੇ ਓਹਲੇ ਹੋ ਗਿਆ ਬਜ਼ੁਰਗ
ਹਾਂ
ਲੈ ਕੇ ਤਾਂ ਗਏ ਆ ਬਜ਼ੁਰਗਾਂ ਨੂੰ, ਚੱਕ ਕੇ ਤਾਂ ਗਏ, ਲੱਤਾਂ ਤੋੜੀਆਂ।
ਮੁਰਾਦ ਵਾਲੇ ਵਾਲਾ ਲੈ ਵੀ ਗਏ। ਹਾਂ, ਪਰ ਉਹ ਦਵਾ ਦਾ
ਹੂੰ,
ਰੌਲਾ ਤਾਂ ਆਈ ਹੈ ਨਾ ਬਾਈ।
ਓਲੇ ਹੋ ਗਿਆ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਾ।
ਮਗਰ ਇੱਕ ਮੁੰਡਾ ਹੈਗਾ, ਉਹਦੀ ਲੱਤ ਤੋੜਤੀ, ਉਹ ਉੱਥੇ ਪਿਆ ਮਗਰੋਂ ਵਿਚਾਰਾ ਇੱਥੇ ਖੜਾ ਸੀ, ਚੱਕ ਕੇ ਲੈ ਗਏ।
ਆਹ ਉਹ ਵਿਚਾਰੇ ਦੀ ਲੱਤ ਕੰਨ ਨਾਲ ਲਾਤੀ ਬਾਈ ਤੋੜ ਕੇ,
ਹਾਂ ਹਾਂ, ਉਹਦੀ ਇੱਥੋਂ ਪੱਟ ਤੋੜਤਾ, ਉਹ ਪਿਆ ਮਗਰ।
ਪਿੱਛੇ ਪਿਆ ਹੈਗਾ ਆਪਣਾ ਤੰਬੂਆਂ 'ਚ,
ਹਾਂ ਹਾਂ ਹਾਂ,
ਚੁੱਕੀ ਜਾਂਦਾ ਵਿਚਾਰਾ ਉਹ ਪੈਟਰੋਲ
ਅੱਛਾ ਬਾਈ, ਫਿਰ
ਔਡਾ ਇੱਥੋਂ ਪੰਪ ਤੋਂ ਗਾਂਹ ਔਡਾਂ ਵਾਲੀ ਟਰਾਲੀ ਇੱਕ
ਪੰਪ ਦੇ ਮਗਰਲੇ ਪਾਸੇ ਟਰਾਲੀ।
ਔਡਾਂ ਦੀ ਟਰਾਲੀ ਆ, ਔਡਾਂ ਦੀ।
ਔਡਾਂ ਵਾਲੀ,
ਐਚ ਪੀ ਦੇ ਪੰਪ ਵਾਲੇ ਪਾਸੇ।
ਹਾਂ, ਉਦੋਂ
ਹਾਂ ਹਾਂ।
ਉਹ ਜਿਹੜਾ ਮਗਰ ਨਹੀਂ ਪੰਪ ਬਾਈ, ਬਾਈ ਉਹ
ਜਮਾ ਸਿਰੇ ਜਾ ਕੇ ਵਿਚਾਲੇ ਹੀ ਜਾ ਕੇ ਉੱਥੇ ਉੱਤੇ ਲਿਖਿਆ
ਹਾਂ ਹਾਂ
ਮਗਰ ਨਹੀਂ ਪੰਪ ਜਿਹੜਾ ਮਗਰ ਪੰਪ ਹੈ, ਉਹਦੇ ਨਾਲ
ਹੋਇਆ, ਔਡਾ ਲਿਖਿਆ ਹੋਇਆ
ਹਾਂ ਹਾਂ, ਇਧਰਲੀ ਸਾਈਡ ਵਾਲਾ।
ਉੱਥੇ ਬੈਨਰ ਲੱਗਿਆ ਓਡਾ ਦਾ। ਹਾਂ ਹਾਂ।
ਹਾਂ ਹਾਂ ਹਾਂ,
ਐਸੇ ਦੇ ਨਾਲ ਹੀ ਖੜੀ ਹੈ, ਮਤਲਬ ਫੁੱਟਪਾਥ ਤੇ ਕੋਈ ਪਤਾ ਲੱਗ ਗਿਆ।
ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਬਿਲਕੁਲ ਬਾਈ, ਜਾਬਤਾ ਬਣਾ ਕੇ ਰੱਖਣ ਦੀ ਬੇਨਤੀ ਆ। ਤੇ ਇੱਕ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਕੋਈ ਵੀਰ ਜ਼ਿਆਦੇ ਖੂਨ ਜਿਹਦਾ ਗਰਮ ਆ ਨਾ, ਉਹ ਬਾਈ ਇੱਥੇ ਨਾ ਆਵੇ, ਹਨਾ? ਕਿਉਂ ਕੱਲ ਬਾਈ ਜਿਹੜਾ ਮਾਹੌਲ ਖਰਾਬ ਹੋਇਆ ਉਹ ਉਸੇ ਕਰਕੇ ਹੀ ਹੋਇਆ ਮਾਹੌਲ।
ਉਹਨਾਂ ਨੇ ਬਾਈ ਪਤਾ ਕੀ ਕਰਿਆ, ਉਹਨਾਂ ਨੇ ਬੰਦੇ ਬੱਚਾ ਆਪਣੇ ਬੰਦੇ ਬੰਦੇ ਛੱਡ ਕੇ ਆਪਦੇ ਇੱਥੇ ਜਿਹੜੇ ਨਵੇਂ ਮੁੰਡੇ ਆਏ ਸੀ ਉਹਨਾਂ ਨੂੰ ਕੋਲ ਲਿਆਓ ਵੀ ਆਪਾਂ ਅੱਗ ਲਾਈਏ, ਫਲਾਣਾ ਕਰੀਏ, ਉਥੋਂ ਪਰਾਲੀ ਚਕਵਾ ਲਈ, ਨਾਲ ਬਲਡੋਜ਼ਰ ਲੱਗ ਗਏ ਤੇ ਸਾਰੇ ਉਕਸਾ ਕੇ ਨਾਲ ਲੱਗ ਗਏ, ਧੂਆਂ ਕਰਕੇ ਉਹਨਾਂ ਨੇ ਬੰਦਿਆਂ ਨੇ ਤੇ ਮੁੜ ਕੇ ਫਿਰ ਫਿਰ ਅਟੈਕ ਕਰਿਆ ਇੱਥੇ।
ਹੂੰ, ਉਕਸਾ, ਹਾਂ, ਉਕਸਾ ਤੇ ਬਾਈ। ਹਾਂ,
ਗਾਂ ਅਟੈਕ
ਤੇ ਉਹ ਜੋ ਅਟੈਕ ਕਰਕੇ ਧੂਆਂ ਸੀਗਾ, ਦਿਸਿਆ ਹੈ ਨਹੀਂ ਇੱਥੇ ਲੋਕਾਂ ਨੂੰ। ਇੱਕ ਅੱਛਾ ਜਦ ਬੈਠੇ ਹੁਣ ਸਾਰੇ ਗੋਲੇ ਸਾਰੇ ਭੱਜ ਗਏ ਮਗਰ ਨੂੰ, ਫਿਰ ਥਾਂ ਖੁੱਲਾ ਹੋ ਗਿਆ ਜਾ ਕੇ,
ਹੂੰ,
ਫਿਰ ਚਾਲੀ ਤੋਂ ਪੰਤਾਲੀ ਟਰੈਕਟਰਾਂ ਦਾ ਨੁਕਸਾਨ ਕਰ ਗਿਆ, ਕਾਰਾਂ ਦਾ, ਛੱਤ ਦਾ।
ਫਿਰ ਉਹਨਾਂ ਨੇ ਨੁਕਸਾਨ ਕਰਿਆ ਉਹਨਾਂ ਨੇ। ਅੱਛਾ, ਜਿਹੜੇ ਜਿਹੜੇ ਉਹ ਸੀ ਉਹ ਆਪ ਤਾਂ ਪਰੇ ਲੰਘ ਗਏ, ਆਪਣਾ ਉਹਨਾਂ ਨਾਲ ਹੀ ਉਹ ਰਲ ਗਏ, ਜੋ ਪਹਿਲਾਂ ਇਹ ਆਪਣੇ ਨਾਲ ਸੀਗੇ ਤੇ ਫਿਰ ਉਹਨਾਂ ਨਾਲ ਰਲ ਗਏ, ਉਹ ਆ ਕੇ ਨੁਕਸਾਨ ਕਰ ਗਏ ਇੱਥੇ।
ਹਾਂ। ਸਹੀ ਗੱਲ ਆ ਬਾਈ, ਸਹੀ ਗੱਲ।
ਤਿੰਨ ਦਿਨ ਪਹਿਲਾਂ ਵਧੀਆ ਟਿਕਟ ਕਰਿਆ, ਕੋਈ ਗੋਲੀ ਨਾ ਕੋਈ ਗੋਲਾ, ਆਰਾਮ ਨਾਲ ਬੈਠੇ ਸੀ।
ਨਹੀਂ ਬਿਲਕੁਲ।
ਕੱਲ ਬਾਰਾਂ ਵਜੇ ਤੱਕ
ਬਾਰਡਰ ਦੇ ਕੋਲ ਮੁੜ ਕੇ ਆਉਂਦੇ ਸੀ, ਕੋਈ ਨਹੀਂ ਆਉਂਦਾ ਸੀ।
ਕੱਲ ਨਾ ਯਾਰ ਮੈਂ ਉੱਥੇ ਮੈਂ ਮੁੰਡੇ
ਕੱਲੀ ਅਪੀਲ ਕਰਦੇ ਸੀ ਪਿੱਛੇ।
ਹੂੰ।
ਤੇ ਮੈਂ ਇੰਨਾ ਹੀ ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਬੇਟਾ ਧਿਆਨ ਨਾਲ, ਤੇ ਮੈਨੂੰ ਕਹਿੰਦੇ ਤੂੰ ਭੈਣ ਚੋ ਸਾਨੂੰ ਸਾਨੂੰ ਇੱਥੇ ਲਿਆਂਦਾ ਹੀ ਕਿਉਂ ਤੁਸੀਂ?
ਹਾਂ, ਹਾਂ, ਮੈਂ
ਤੁਸੀਂ ਸਾਨੂੰ ਘਰੇ ਮਾਰੇ ਤੁਸੀਂ ਸਾਤੋਂ ਕਰਾਉਣਾ ਕੀ ਸੀਗਾ?
ਗੱਲ ਉਹੀ ਆ, ਹਾਂ।
ਫਲਾਨਾ ਢੀਂਗੜਾ, ਤੁਸੀਂ ਪਹਿਲਾਂ ਕਾਲ ਦੇ ਦਿੰਦੇ ਹੋ, ਤੁਸੀਂ ਫਲਾਨਾ ਆਏ ਹੋ, ਹੁਣ ਚੱਡਾਂ 'ਚ ਫੂਸ ਲੈ ਲੈਣੇ ਹੋ। ਮੈਨੂੰ ਇੱਕ ਵੀ ਗੱਲ ਦਾ ਉਹਨਾਂ ਨੇ ਹਾਰ ਕੇ ਬਾਈ ਮੈਂ ਨਾ ਇਧਰਲੇ ਪਾਸੇ ਆ
ਹਾਂ, ਸਾਰੇ ਫਿਰ ਹੱਥੋਂ ਜੋ ਗੱਲ ਹੀ ਨਹੀਂ ਮੰਨੀ, ਸਾਰੇ ਪਾਸੇ ਹੋ ਗਏ।
ਸਾਨੂੰ ਵੀ ਆਹੀ ਗੱਲ ਕਹੀਆਂ ਸੀਗੀਆਂ, ਬਥੇਰਾ ਸਮਝਾਏ, ਦੋ ਘੰਟੇ ਮੱਥਾ ਮਾਰਿਆ।
ਬਿਲਕੁਲ ਬਾਈ, ਬਿਲਕੁਲ।
ਹੁਣ ਜਿਹਦਾ ਜਿਹਦਾ ਮੁੰਡਾ ਮਰ ਗਿਆ ਬਾਈ ਯਾਰ, ਹੁਣ ਉਹਨੇ ਉਹਨੇ ਐਮਐਸਪੀ ਨੂੰ ਕੀ ਲੈਣਾ?
ਉਹ ਮੁੰਡੇ ਨਾ ਅਸਲ 'ਚ ਬਾਈ ਜੀ ਪਤਾ ਕੀ
ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਵਿਚਾਰਾ, ਹੁਣ ਉਹਦਾ ਪਿਓ ਦਾ ਹੈ ਨਹੀਂ, ਦੱਸੋ ਕੀ ਕਰੂਗਾ ਫਿਰ, ਕੀ ਕਰਨਾ ਉਹਨਾਂ ਨੇ?
ਸਹੀ ਗੱਲ ਆ ਬਾਈ।
ਇਧਰਲੇ ਪਾਸੋਂ ਹੁੱਲੜਬਾਜੀ ਹੋਈ ਆ।
ਹਾਂਜੀ।
ਸ਼ਿਪ ਦੇ ਵਾਲੇ ਪਾਸਿਓਂ।
ਹਾਂ, ਤੇ ਅਟੈਕ ਕਿੱਥੇ ਹੋਇਆ?
ਤੇ ਟੈਕ ਚੜ੍ਹਦੇ ਵਾਲੇ ਪਾਸੇ ਹੋਇਆ। ਇਹਦਾ ਕੀ ਮਤਲਬ ਹੋਇਆ? ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ।
ਹਾਂ, ਅਟੈਕ ਕਿੱਧਰ ਹੋਇਆ? ਸਹੀ ਗੱਲ ਹੈ।
ਇਹ ਕਿਉਂ ਹੋਇਆ?
ਪ੍ਰਾਈਵੇਟ ਗੋਲੀਆਂ ਚਲਾਂਗਾ ਬਾਰਾਂ ਬੋਰ।
ਠੀਕ ਹੈ। ਨਹੀਂ ਬਿਲਕੁਲ ਬਾਈ, ਬਹੁਤ ਨੁਕਸਾਨ ਕਰਿਆ ਆਪਣੇ ਵੀਰਾਂ ਦਾ।